ਹੇ ਸੱਚਾ ਪਾਤਸ਼ਾਹ, ਹੁਣ ਤਾਂ ਤਕਰੀਬਨ ਤਿੰਨ ਚਾਰ ਦਿਨ ਹੋ ਗਏ ਜੀ, ਮੀਂਹ ਤਾਂ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਜੀ। ਤੇ ਸਾਡੇ ਇਲਾਕੇ ਰੋਪੜ ਸ਼ਹਿਰ ਦੇ, ਮੋਹਾਲੀ, ਖਰੜ, ਹੋਰ ਜਿਹੜੇ ਨੇੜੇ ਤੇੜੇ ਸਾਡੇ ਸ਼ਹਿਰ ਪਏ ਨੇ, ਉਹਨਾਂ ਨੂੰ ਤਾਂ ਸਰਕਾਰਾਂ ਨੇ ਅਲਰਟ ਜਾਰੀ ਕਰ ਦਿੱਤਾ ਜੀ, ਕਿਉਂਕਿ ਜਿਹੜਾ ਹੈੱਡ ਦਾ ਪਾਣੀ ਆ ਓਵਰਫਲੋ ਹੋ ਚੁੱਕਿਆ, ਦਰਿਆ ਜੋ ਉਹ ਵੀ ਪੂਰਾ ਓਵਰਫਲੋ ਹੋ ਗਿਆ ਜੀ। ਤੇ ਨੇੜੇ ਤੇੜੇ ਪਿੰਡਾਂ ਨੂੰ ਵੀ ਉਹਨਾਂ ਨੇ ਅਲਰਟ ਜਾਰੀ ਕਰਿਆ ਹੋਇਆ ਸਰਕਾਰਾਂ ਨੇ ਵੀ ਭਾਈ ਕਿਸੇ ਟਾਈਮ ਵੀ ਬੰਨ ਕੋਈ ਟੁੱਟ ਸਕਦਾ ਜਾਂ ਹੜ੍ਹ ਆਉਣ ਦੀ ਪੂਰੀ ਸੰਭਾਵਨਾ ਵੀ ਆ। ਤੇ ਬਸ ਹੁਣ ਤਾਂ ਇਹੀ ਅਰਦਾਸ ਕਰਾਂਗੇ ਜੀ, ਹੇ ਅਕਾਲ ਪੁਰਖ, ਬਹੁਤ ਗਰੀਬ ਤੇ ਗਰੀਬ ਵੀ ਦੁਨੀਆ ਬੈਠੀ ਆ, ਅਮੀਰ ਤੇ ਅਮੀਰ ਵੀ ਬੈਠੀ ਆ। ਅਮੀਰ ਤਾਂ ਦੁਬਾਰਾ ਵੀ ਮਕਾਨ ਖੜੇ ਕਰ ਲਊ, ਚਲੋ ਘਾਟਾ ਜਿਹੜਾ ਜਿਹੜਾ ਪੂਰਾ ਦੁਬਾਰਾ ਹੋਣਾ ਹੈ ਨਹੀਂ, ਪਰ ਗਰੀਬ ਬੰਦੇ ਨੇ ਤਾਂ ਮੁਸ਼ਕਲਾਂ ਦੇ ਨਾਲ ਘਰ ਕੋਈ ਕਾਰੋਬਾਰ ਮਸੀਂ ਤੋਰਿਆ ਹੁੰਦਾ ਵੀ ਆਹ ਮੀਂਹ ਦੇ ਵਿੱਚ ਜੇ ਨੁਕਸਾਨ ਹੋ ਜਾਂਦਾ ਤਾਂ ਬੜਾ ਔਖਾ ਹੋ ਜਾਣਾ ਜੀ। ਹੇ ਅਕਾਲ ਪੁਰਖ, ਤੇਰੇ ਮੂਹਰੇ ਇਹੀ ਅਰਦਾਸ ਕਰਦੇ ਹਾਂ ਅਸੀਂ ਵੀ ਹੁਣ ਤਾਂ ਬੱਸ ਕਰ, ਹੁਣ ਤਾਂ ਥੋੜ੍ਹਾ ਜਿਹਾ ਹੇ ਖਵਾਜਾ ਪੀਰ ਰਹਿਮ ਕਰੋ, ਥੋੜ੍ਹਾ ਜਿਹਾ ਹੁਣ ਰਹਿਮ ਕਰੋ ਇਸ ਦੁਨੀਆ ਤੇ, ਇਸ ਸੰਸਾਰ ਤੇ। ਕਾਫੀ ਨੁਕਸਾਨ ਹੋ ਗਿਆ ਜੀ। ਤੇ ਬਾਕੀ ਸਾਨੂੰ ਆਪਣੇ ਕਮੈਂਟ ਜ਼ਰੂਰ ਦੱਸਿਓ ਜੀ, ਦਿਓ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਐਦਾਂ ਮੀਂਹ ਲਗਾਤਾਰ ਪੈਂਦਿਆਂ ਨੂੰ ਤਿੰਨ ਚਾਰ ਦਿਨ ਹੋ ਗਏ ਆ ਜੀ। ਸਾਡੇ ਤਾਂ ਤਿੰਨ ਚਾਰ ਦਿਨ ਹੋ ਗਏ ਮੀਂਹ ਲਗਾਤਾਰ ਹੀ ਪੈ ਰਿਹਾ ਤੇ ਕੰਮ ਸਾਰੇ ਠੱਪੇ ਪਏ ਆ ਜੀ। ਬਾਕੀ ਠੀਕ ਹੈ, ਤੇ ਹੁਣ ਲੱਗੇ ਹੋਏ ਜੀ ਕੰਮਾਂ ਕਾਰਾਂ ਪਰ, ਤੇ ਜਾਣਾ ਹੈ ਜੀ ਅੱਜ ਰੋਪੜ ਨੂੰ। ਰੋਪੜ ਹੈਗੇ ਜੀ ਇੱਕ ਦੋ ਕੰਮ ਜ਼ਰੂਰੀ, ਉਹ ਤੁਹਾਨੂੰ ਆਪਾਂ ਬਾਅਦ ਚ ਦੱਸਾਂਗੇ ਜੀ ਜਦੋਂ ਜਾਵਾਂਗੇ। ਤੇ ਆਹ ਮੀਂਹ ਦੇ ਹਾਲਾਤਾਂ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਜਾ ਹੋਊ, ਕਿਉਂਕਿ ਥੋੜ੍ਹੀ ਜਿਹੀ ਗੱਡੀ ਦੀ ਵੀ ਪ੍ਰੋਬਲਮ ਆ, ਉਹ ਵੀ ਆਪਾਂ ਨੇ ਠੀਕ ਕਰਵਾਉਣੀ ਆ। ਤੇ ਬਾਕੀ ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ। ਬਣਾਈ ਆ ਅਸੀਂ ਸਬਜ਼ੀ। ਸਬਜ਼ੀ ਕਾਹਦੀ ਹੈ ਜੀ ਅੱਜ?
ਅੱਜ ਬਣਾਉਣੇ ਛੋਲਿਆਂ ਦੀ ਤਰੀ।
ਅੱਜ ਬਣਨੀ ਆ ਜੀ ਛੋਲਿਆਂ ਦੀ ਤਰੀ। ਆਹ ਇੰਨਾ ਕਾਲਾ ਕਾਤੇ ਹੋਇਆ ਪਿਆ ਸਾਈਡਾਂ ਪਰ ਤੇ ਦੇਖ।
ਜਿਹੜਾ ਰੰਗ ਜਿਹਾ ਹੁੰਦਾ ਉਤਰਦਾ ਨਹੀਂ ਹੁੰਦਾ ਪੱਤਾਂ ਦਾ।
ਓਕੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਤੇ ਅੱਜ ਲੱਗੇ ਆ ਜੀ, ਹਾਂ,
ਤੇ ਛੋਲਿਆਂ ਦੀ ਤਰੀ ਬਣਾਉਣ ਲੱਗੇ ਆ। ਕਹਿੰਦੇ ਜਨ ਨਾ ਨਾ, ਛਿੱਲ ਕੇ ਰੱਖਿਆ ਹੋਇਆ ਦੇਖ ਜਿੰਨਾ ਕੁ ਲੋੜ।
ਲਸਣ, ਇੰਨਾ ਲਸਣ ਪਾਉਣਾ ਹੈ? ਹਾਂ, ਅੱਛਾ, ਮੈਂ ਸਮਝਿਆ ਕਿਤੇ ਇੰਨਾ ਪਾ ਦੇਣਾ।
ਨਹੀਂ, ਸਿਆਲ ਚ ਤਾਂ ਇੰਨਾ ਵੀ ਪੈ ਜਾਵੇ ਕੋਈ ਵਿਗਾੜ ਨਹੀਂ ਹੈਗਾ।
ਸਿਆ ਸਿਆਲ ਆ ਇਹ, ਸਿਆਲ ਦੇ ਵਿੱਚ ਪੈ ਜਵੇ।
ਸਿਆਲ ਦੀ ਗੱਲ ਕਰਦੀ ਆ ਮੈਂ। ਹਾਂ,
ਹਾਂ, ਤੇ ਸਿਆਲ ਨਹੀਂ ਨਾ ਹੈ।
ਚਲ ਹੁਣ ਤਾਂ ਸਿਆਲੇ ਚੜਿਆ ਹੋਇਆ ਮੰਨ ਕੇ ਚੱਲੋ, ਮੀਂਹ ਤਾਂ ਹਟਦਾ ਨਹੀਂ ਲਗਾਤਾਰ। ਕਿਤੇ ਨਾ ਮਤਲਬ ਕੰਮ ਆਪਣਾ ਅੜਿਆ ਪਿਆ ਹੁੰਦਾ, ਫਿਰ ਆਪਾਂ ਨੂੰ ਮਾਂ ਬਾਪ ਦੀ ਯਾਦ ਆ ਜਾਂਦੀ ਹੈ ਨਾ, ਹਨਾ।
ਹਾਂ, ਇਹ ਤਾਂ ਹੈ। ਉਹ ਦੇਖੋ, ਕੰਮ ਆੜੇ ਵਿੱਚ ਨਹੀਂ ਹੁੰਦੀ ਹੁੰਦੀ।
ਨਹੀਂ ਵੀ ਜਿੱਦਾਂ ਹੁਣ ਉਹ ਕੰਮ 'ਚ ਨਹੀਂ ਨਹੀਂ, ਜਿੱਦਾਂ ਹੁਣ ਦੇਖੋ, ਜਿਹੜਾ ਕੰਮ ਆਪਾਂ ਨੇ ਰੋਜ਼ ਕਰਨਾ ਤਾਂ ਠੀਕ ਹੈ, ਕਈ ਵਾਰੀ ਆਪਣਾ ਕੰਮ ਇਹ ਕੰਮ ਕਿਸੇ ਹੋਰ ਨੇ ਕਰਿਆ ਹੁੰਦਾ, ਫਿਰ ਆਪਾਂ ਨੂੰ ਉੱਥੇ ਕਮੀ ਮਹਿਸੂਸ ਹੋ ਜਾਂਦੀ ਵੀ ਅਸੀਂ ਕੰਮ।
ਕੰਮਾਂ ਵਿੱਚ ਨਹੀਂ ਨਾ ਯਾਦ ਆਉਂਦੀ ਹੁੰਦੀ। ਲੈ। ਗਲਤ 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 ਗਲਤ।
ਹਾਂ,
ਇਹਦਾ ਮਤਲਬ ਅਸੀਂ ਮਾਂ-ਬਾਪਾਂ ਨੂੰ ਉਦੋਂ ਯਾਦ ਕਰਨਾ ਜਦੋਂ ਸਾਨੂੰ ਲੋੜ ਆ ਉਹਨਾਂ ਦੀ।
ਉਹ ਨਹੀਂ ਯਾਰ ਹੈਗੀ। ਜਿੱਦਾਂ ਅੱਜ ਮੈਂ ਹਨਾ ਆਹ ਸਬਜ਼ੀ ਸੁਬਜ਼ੀ ਬਣਾਉਣ ਲੱਗੀ ਛੋਲਿਆਂ ਦੀ ਤਰੀ, ਇਹਨੂੰ ਟਾਈਮ ਬਹੁਤ ਲੱਗ ਜਾਂਦਾ। ਹੁਣ ਕਈ ਬੋਲਣਗੇ ਵੀ ਟਾਈਮ ਕਾਹਦੇ ਲੱਗਦਾ, ਕਿਉਂਕਿ ਆਪਾਂ ਕੁੱਟ ਕੇ ਬਣਾਉਂਦੇ ਹਾਂ, ਆਪਾਂ ਨੂੰ ਟਾਈਮ ਲੱਗ ਜਾਂਦਾ ਨਾ ਇਹ ਚੀਜ਼ ਨੂੰ, ਹਨਾ।
ਹੂੰ, ਅਸੀਂ ਜਿਹੜੀ ਛੋਲਿਆਂ ਦੀ ਤਰੀ ਆ ਜੀ, ਉਹ ਕੁੱਟ ਕੇ ਬਣਾਉਣੇ ਆ ਛੋਲੇ।
ਛੋਲੇ ਵੀ ਕੁੱਟ ਕੇ ਉਹਦੇ ਵਿੱਚੋਂ ਫਿਰ ਉਹ ਕੱਢ ਕੇ ਫੂਸ ਜਿਹਾ ਜਿਹੜਾ ਹੁੰਦਾ ਪੱਤਾ ਜਿਹੇ ਇਹਦੇ ਛੋਲਿਆਂ ਦੇ, ਫਿਰ ਉਹ ਕੱਢ ਕੇ ਫਿਰ ਅਸੀਂ ਬਣਾਉਂਦੇ ਆ, ਤੇ ਸਾਨੂੰ ਲੱਗ ਜਾਂਦਾ ਘੰਟਾ ਤਾਂ ਲੱਗੇ ਜਾਂਦਾ ਆਰਾਮ ਨਾਲ।
ਹਾਂ, ਉਹ ਕੱਢ ਕੇ ਬਣਾਉਣੇ। ਲੱਗ ਜਾਂਦਾ। ਅੱਜ ਮੈਨੂੰ ਲੱਗਦਾ ਥੋੜਾ ਜਿਹਾ ਟਾਈਮ ਵੀ ਜ਼ਿਆਦਾ ਹੋ ਗਿਆ।
ਤੇ ਟਾਈਮ ਵੀ ਜ਼ਿਆਦਾ ਹੋ ਗਿਆ, ਕੋਈ ਸੰਗਤ ਨਹੀਂ ਅੱਜ ਟਿਕਿਆ ਹੈਗਾ। ਹੁਣ ਸੁਲਾ ਕੇ ਆਈ ਹਾਂ, ਮੈਂ ਕਿਹਾ ਜੇ ਥੋੜਾ ਟਾਈਮ ਸੋ ਜਵੇ, ਉਹ ਨਹਾਉਣ ਕਰਕੇ ਤੰਗ ਕਰਦਾ, ਮੈਂ ਤਾਂ ਨਹੀਂ ਨਲਾਉਂਦੀ ਵੀ ਜ਼ੁਕਾਮ ਹੋਇਆ ਪਿਆ ਉਹਨੂੰ।
ਹੂੰ।
ਜੇ ਉਹਨੂੰ ਨਲਾ ਦੇ ਤਾਂ ਜਦੇ ਸੋ ਜਾਂਦਾ, ਹੁਣ ਨਲਾਉਣਾ ਨਹੀਂ ਨਾ ਹੈਗਾ ਦੋ ਤਿੰਨ ਦਿਨ, ਹਜੇ ਠੰਡ ਜੀ ਆ।
ਮੌਸਮ ਵੈਸੇ ਵੀ ਚੱਲ ਜੀ, ਇੱਕ ਗੱਲ ਆ, ਤੂੰ ਕਹੀ ਤਾਂ ਜਾਂਦੀ ਠੰਡ ਹੋ ਗਈ, ਪਰ ਕਈ ਇਲਾਕਿਆਂ 'ਚ ਨੁਕਸਾਨ ਬੜਾ ਹੋ ਗਿਆ।
ਬੜਾ ਹੋ ਗਿਆ। ਮੈਂ ਤਾਂ ਨਹੀਂ ਕਹਿੰਦੀ, ਮੈਂ ਤਾਂ ਆਪ ਕਹਿੰਦੀ ਮਾਲਕ ਨੂੰ ਵੀ ਬਹੁਤ ਪੈ ਗਿਆ, ਹੁਣ ਬੱਸ ਕਰ, ਗਰੀਬਾਂ ਵੱਲ ਦੇਖ। ਚਲੋ ਜਿਨ੍ਹਾਂ ਦੇ ਪੱਕੇ ਉਹਨਾਂ ਦਾ ਸਰ ਵੀ, ਜਿਨ੍ਹਾਂ ਦੇ ਵਿਚਾਰੇ ਝੁੱਗੀਆਂ ਕੱਚਿਆਂ ਤੇ।
ਚੱਲ ਜੀ, ਪੱਕੇ ਮਕਾਨ ਵੀ ਢਹਿ ਗਏ, ਪੱਕੇ ਵੀ ਢਹਿ ਗਏ।
ਹਾਂ, ਵੇ ਇੰਨੀ ਲੋੜ ਨਹੀਂ ਹੈਗੀ ਮਹਾਰਾਜ, ਬਸ ਬਹੁਤ ਆ, ਗਰੀਬਾਂ ਵੱਲ ਹੀ ਦੇਖ, ਉਹੀ ਕਰਨਾ ਉਹੀ ਖਾਣਾ, ਉਹ ਬੰਦੇ ਨੂੰ ਕਿੰਨਾ ਔਖਾ, ਕਿੱਥੋਂ ਲੈ ਕੇ ਆਊਗਾ ਰੋਜ਼, ਹਨਾ।
ਕਿੱਥੋਂ ਲੈ ਕੇ ਆਊਗਾ?
ਜੇ ਕਿਤੇ ਦਿਹਾੜੀ ਲੱਗੂਗੀ ਵੀਹ ਭਾਈ ਦੀ ਤਾਂ ਕੋਈ ਘਰ ਨੂੰ ਸਮਾਨ ਲੈ ਕੇ ਆਊਗਾ, ਨਿਆਣਿਆਂ ਤਾਂ ਮੰਗਣਾ ਖਾਣ ਨੂੰ।
ਹਾਂ ਬਿਲਕੁਲ, ਦੇਖੋ ਨਿਆਣਿਆਂ ਨੇ ਤਾਂ ਹੁਣ ਇਹ ਜਿਹੜਾ ਢਿੱਡ ਆ, ਇਹਨੇ ਤਾਂ ਰੋਟੀ ਮੰਗਣੀ ਓ ਮੰਗਣੀ ਆ, ਹਨਾ।
ਹਾਂ, ਮੰਗਣੀ ਓ ਮੰਗਣੀ ਆ। ਤੇ ਮੈਂ ਛੋਲੇ ਤਰੀ ਬਣਾਉਣ ਲੱਗੀ, ਮੈਂ ਕਿਹਾ ਮੰਮੀ ਨੇ ਕਹਿ ਦੇਣਾ ਵੀ ਤੂੰ ਮੁੰਡਾ ਸਾਂਭ, ਤੇ ਉਧਰ ਵਾਲੀ ਨੇ ਖੇਡ ਗਈ, ਤੂੰ ਮੁੰਡਾ ਸਾਂਭ, ਮੈਂ ਆਪੇ ਕਰ ਲੈਣਾ, ਤੂੰ ਮੁੰਡੇ ਨੂੰ ਨਾ ਛੱਡ, ਹਨਾ। ਵੀ ਮਾਂ ਬਾਪ ਦੀ ਕਿਤੇ ਨਾ ਕਿਤੇ ਕਮੀ ਮਹਿਸੂਸ ਹੋਣ ਲੱਗ ਜਾਂਦੀ ਹੈ।
ਦੇਖੋ ਉਹ ਗੱਲ ਵੱਖਰੀ ਹੈ ਵੀ ਸਾਨੂੰ ਮਾਂ-ਬਾਪਾਂ ਦੀ ਕਮੀ ਜਿਹੜੇ ਜ਼ਿੰਦਗੀ ਦੇ ਵਿੱਚ ਹੈਗੇ ਅਸੀਂ ਸਾਂਭ ਕੇ ਰੱਖੀਏ, ਕਿਉਂਕਿ ਇੱਕ ਇਹ ਮਾਂ-ਬਾਪ ਆ ਜਿਹੜੇ, ਇਹ ਸੋਨੇ ਦਾ ਗਹਿਣਾ ਹੁੰਦਾ, ਸ਼ਿੰਗਾਰ ਹੁੰਦਾ, ਠੀਕ ਹੈ। ਤੇ ਕਈ ਹੈਗੇ ਆ ਜੀ ਦੁਨੀਆ ਦੇ ਵਿੱਚ ਵੀ ਜਿਨ੍ਹਾਂ ਨੇ ਆਪਣੇ ਮਾਂ-ਬਾਪਾਂ ਨੂੰ ਦਿਲ ਦਾ ਟੁਕੜਾ ਸਮਝ ਕੇ ਆਪਣੇ ਸੀਨੇ ਨਾਲ ਲਾ ਕੇ ਰੱਖੇ ਹੋਏ ਆ। ਇੱਦਾਂ ਨਹੀਂ ਹੈ ਅਸੀਂ ਵੀ ਇੱਦਾਂ ਨਹੀਂ ਹੈ ਵੀ ਅਸੀਂ ਵੀ ਆਪਣੇ ਮਾਂ-ਬਾਪਾਂ ਨੂੰ ਪਿਆਰ ਕਰਦੇ ਹਾਂ, ਇੱਦਾਂ ਦੀ ਗੱਲਬਾਤ ਨਹੀਂ ਹੈ। ਪਰ ਜਿੱਥੇ ਬੰਦੇ ਦੀਆਂ ਜਦੋਂ ਮਜਬੂਰੀਆਂ ਬਣ ਜਾਂਦੀਆਂ ਨਾ, ਤਾਂ ਦੇਸ਼ ਪਰਦੇਸ ਜਦੋਂ ਜਾਣਾ ਪੈਂਦਾ ਕੰਮਾਂ ਕਾਰਾਂ ਵਾਸਤੇ, ਉਦੋਂ ਸਾਰਾ ਕੁਝ ਸਾਨੂੰ ਛੱਡਣਾ ਪੈਂਦਾ ਹੈ। ਪਰ ਜਿਹੜਾ ਇਹ ਦਿਲ ਆ, ਇਹ ਪਿਆਰ ਹਮੇਸ਼ਾ ਆਪਣੇ ਮਾਂ-ਬਾਪਾਂ ਦੇ ਲਈ ਜ਼ਰੂਰ ਰੱਖੋ। ਤੇ ਆ ਕਿਆ ਗੱਲ ਲੱਗੀ ਹੋ
ਮੈਂ ਤੁਹਾਨੂੰ ਆਹ ਸਮਾਨ ਤਿਆਰ ਕਰਕੇ ਦਿੰਦੀ ਵੀ ਕਿੰਨਾ ਕਿੰਨਾ ਕੁ ਪਾਉਣਾ ਹੈ, ਤੁਸੀਂ ਮਸਾਲਾ ਕੁੱਟ ਦਿਓ ਮਾੜਾ ਜਿਹਾ, ਅੱਜ ਇੰਨੀ ਕੁ ਹੈਲਪ ਕਰਾ ਦਿਓ।
ਚਾਰੀ, ਮੈਨੂੰ ਆਇਆ ਦੱਸ, ਤੂੰ ਆ ਕੁੱਟ ਕੇ ਬਣਾਉਣ ਲੱਗੀ ਆ ਸਬਜ਼ੀ, ਆਪਣੇ ਪੇਕਿਆਂ ਵਿੱਚ ਵੀ ਤੇ ਇੱਕਣੀ ਬਣਾਉਂਦੀ ਤੀ ਹੈਂ?
ਹੂੰ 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 ਹੂੰ
ਅੱਛਾ, ਉੱਥੇ ਹੈ ਸਹੁਰੇ ਨਾ, ਮੇਰੇ ਤਾਂ ਸਹੁਰੇ ਆ।
ਹੂੰ ਪੇਕਿਆਂ 'ਚ। ਹਾਂ, ਤੁਹਾਡੇ ਸਹੁਰਿਆਂ 'ਚ ਏਦਾਂ ਹੀ ਬਣਾਉਂਦੇ ਸੀ ਸਾਡੀ ਮੇਰੀ ਦਾਦੀ।
ਕੁੱਟ ਕੇ।
ਜਦ ਮੇਰੀ ਦਾਦੀ ਤੜਕਾ ਲਾਉਂਦੀ ਹੁੰਦੀ ਸੀ ਨਾ, ਚਾਰ ਪੰਜ ਘਰਾਂ ਨੂੰ ਪਤਾ ਲੱਗ ਜਾਂਦਾ ਸੀ।
ਹੂੰ।
ਮੰਨ ਕੇ ਚੱਲ ਜਿਹੜੇ ਨੇੜੇ ਤੇੜੇ ਦੇ ਉਹ ਪਹਿਲਾਂ ਹੀ ਕਹਿ ਦਿੰਦੇ ਸੀ ਵੀ ਅਸੀਂ ਤੇਰੇ ਤੋਂ ਕੌਲੀ ਸਬਜ਼ੀ ਦੀ ਲੈ ਕੇ ਜਾਣੀ। ਉਹਨਾਂ ਦਾ ਤੜਕਾ ਹੀ ਇੰਨਾ ਉਹ ਹੁੰਦਾ ਸੀ ਵੀ ਜਿੱਦਾਂ ਆਦਾ ਲਸਣ ਮਸਾਲਾ ਬਣਾ ਕੇ ਕੁੱਟ ਕੇ ਕੁੰਡੀ ਸੋਟੇ ਦਾ ਜਾਂ ਖੜਕਾ ਆਉਣਾ, ਜਦੇ ਪਤਾ ਲੱਗ ਜਾਣਾ ਵੀ ਸਬਜ਼ੀ ਬਣਦੀ ਆ।
ਮਸਾਲਾ ਆਦਾ ਹਾਂ, ਵਧੀਆ ਬਣਾ ਕੇ ਰੱਖਾਂ ਵੀ ਅੱਜ ਸਬਜ਼ੀ ਬਣ ਰਹੀ ਆ ਭਾਈ, ਅੱਜ ਲਿਆਈਏ ਜਾ ਕੇ ਕੌਲੀ ਕੌਲੀ।
ਹਾਂ, ਮੰਮੀ ਵੀ ਏਦਾਂ ਹੀ ਕਰਦੀ ਸੀ, ਮੰਮੀ ਨੇ ਤਾਂ ਸਪੈਸ਼ਲ ਫਿਰ ਕੁੰਡੀ ਮੰਗਾਈ ਸੀ।
ਹੂੰ।
ਫੇਰ ਉਹ ਟੁੱਟ ਗਈ ਦੀ ਸਾਡੀ ਪਹਿਲਾਂ ਦੂਜੀ ਦੀ ਵੀ ਪੱਥਰ ਦੀ ਮੰਗਾਈ ਦੀ, ਕਿਉਂਕਿ ਮੇਰਾ ਵੀ ਆਦਤ ਆ, ਮੈਂ ਉੱਥੇ ਜਾ ਕੇ ਵੀ ਕੁੰਡੀ ਸੋਟਾ ਹੀ ਭਾਲਦੀ ਆ। ਥੋੜੇ ਹੁਣ ਮਾਡਲ ਜ਼ਮਾਨਾ ਆ ਗਿਆ, ਨਵੀਂ ਨਹੀਂ ਵਰਤਦੀ। ਚਲੋ ਆਪਣਾ ਆਪਣਾ ਸਵਾਦ ਉਹ ਵੀ ਬਹੁਤ ਬਣਾਉਂਦੀ ਸਬਜ਼ੀ ਵੀ, ਹੁਣ ਉਹ ਨਹੀਂ ਵਰਤਦੀ, ਪਰ ਮੈਂ ਤਾਂ ਉੱਥੇ ਜਾ ਕੇ ਮੈਨੂੰ ਕਹਿੰਦੀ ਦੀਦੀ ਤੂੰ ਤਾਂ ਫੇਰ ਕੁੰਡੀ ਸੋਟੇ ਵਾਲਾ ਕੰਮ ਛੇੜ ਲੈਣਾ।
ਕਿਉਂਕਿ ਜਿਹੜੀਆਂ ਆਹ ਚੀਜ਼ਾਂ ਆਹ ਇਹਨਾਂ ਦਾ ਸਵਾਦ ਹੀ ਵੱਖਰਾ, ਠੀਕ ਹੈ, ਨਾਲੇ
ਹਾਂ ਹਾਂ ਥੋੜੀ ਜੀ ਖੇਚਲ ਜ਼ਰੂਰ ਹੋ ਜਾਂਦੀ, ਖੇਚਲ ਵੀ ਕਿਆ ਕਰਨਾ, ਥੋੜੀ ਜਿਹੀ ਬਾਹਾਂ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ ਬਹਾਨੇ ਸਿਰ।
ਪਰ ਦਾ ਸਵਾਦ ਵੱਖਰਾ ਚੀਜ਼। ਹਾਂ
ਹਾਂ, ਮੈਂ ਤਾਂ ਡੇਲੀ ਕੁੱਟ ਕੇ ਹੀ ਬਣਾਉਂਦੀ ਆ, ਬਸ ਉਹੀ ਦਸ ਪੰਦਰਾਂ ਮਿੰਟ ਵੱਧ ਲੱਗ ਜਾਂਦੇ, ਕੋਈ ਚੱਕਰ ਨਹੀਂ। ਹੁਣ ਜਦ ਸਵਾਦ ਦੇਖਣਾ ਭਾਈ ਸਬਜ਼ੀ ਦਾ, ਫਿਰ ਤਾਂ ਕਰਨੀ ਪੈਣੀ ਇੰਨੀ ਕਿਤੇ, ਹਨਾ।
ਬਿਲਕੁਲ। ਦੇਖੋ ਬੀਬੀ ਵੀ, ਸਾਡੀ ਮਾਤਾ ਵੀ ਇਦਾਂ ਹੀ ਬਣਾਉਂਦੀ ਆ, ਉਹਨੇ ਵੀ ਘੋਟ ਕੇ ਹੀ ਬਣਾਉਣੀ ਆ ਸਬਜ਼ੀ।
ਉਹੀ ਤਾਂ ਗੱਲ ਆ।
ਆਨ ਮਸਾਲਾ ਜਿਵੇਂ ਮੰਨ ਲਓ ਲਸਣ, ਆਦਾ, ਮਿਰਚਾਂ ਤਾਂ ਅਸੀਂ ਘੱਟੇ ਖਾਂਦੇ ਆ, ਸਿੱਧੀ ਗੱਲ ਆ, ਮਿਰਚ ਘੱਟ ਖਾਂਦੇ ਆ।
ਮੈਂ ਨਾਰਮਲ ਹੀ ਖਾਈ ਹੋਊਗੀ।
ਔਰ ਟਮਾਟਰ ਵੀ ਅਸੀਂ ਥੋੜੇ ਬਹੁਤੇ ਨਾ ਮਾਤਰਾ ਦੇ ਹਿਸਾਬ ਨਾਲ ਪਾਉਣੇ ਆ। ਲਸਣ, ਆਦਾ, ਪਿਆਜ਼ ਐਨ ਵਧੀਆ ਪਾ ਕੇ ਰੱਖਣੇ ਆ ਮਾਤਾ ਨੇ ਵੀ ਹਾਂ ਵੀ ਵਧੀਆ ਚੀਜ਼ ਤਿਆਰ ਕਰਦੇ ਆ, ਵੀ ਬਣਾਉਣੀ ਆ ਜਦ ਖਾਣੀ ਓ ਆ ਕਿ ਨਹੀਂ, ਤੇ ਵਧੀਆ ਕਿਉਂ ਨਾ ਬਣਾਈਏ।
ਦੇਖੋ ਮੇਰੀ ਗੱਲ ਸੁਣੋ, ਆਪਾਂ ਹੋਰ ਚੀਜ਼ ਤਾਂ ਕੋਈ ਖਾਂਦੇ ਨਹੀਂ ਹੈਗੇ, ਦਾਲ ਸਬਜ਼ੀ ਵਾ ਉਹੀ, ਇਹਨੂੰ ਇਹਦੇ ਵਿੱਚ ਵਧੀਆ ਸਮਾਨ ਪਾ ਕੇ ਇਹੀ ਬਣਾ ਕੇ ਵਧੀਆ ਖਾ ਲਓ, ਰੋਟੀ ਉਹ ਖਾਣੀ ਆ।
ਲੈ ਹੋ ਗਈ ਚਰਨਜੀਤ ਆਪਣੇ ਹੁਣ ਕੰਮਾਂ 'ਚ ਤਿਆਰ।
ਇਹ ਮੇਰੀ ਕੁੰਡੀ।
ਇਹ ਕੁੰਡੀ ਜੀ ਸਾਡੀ ਮਾਤਾ ਲੈ ਕੇ ਆਈ ਸੀ, ਤੈਨੂੰ ਪਤਾ ਇਹ ਬੀਬੀ ਲੈ ਕੇ ਆਈ ਸੀ ਹਰੀਪੁਰ ਸਾਹਿਬ ਤੋਂ।
ਹੂੰ ਮੈਂ ਵੀ ਹਰੀ ਪਰਤੀ ਲੈ ਕੇ ਦੇ ਕੇ ਆਈ ਹਾਂ ਮੰਮੀ ਨੂੰ, ਖੇੜੀ ਵਾਲੀ ਨੂੰ, ਉਹਨਾਂ ਨੇ ਟੁੱਟ ਗਈ ਸੀ, ਕਹੀ ਜਾਂਦੇ ਇੱਧਰ ਆਪਣੇ ਅੱਗੇ ਹੁੰਦੀ ਵੇਚਣ। ਹੁਣ ਕਿਹੜਾ ਕੋਈ, ਹੁਣ ਤਾਂ ਅੱਛਾ ਦੇਖ ਲਓ।
ਹੁਣ ਕਿਹੜਾ, ਹੁਣ ਨਹੀਂ, ਹੁਣ ਨਹੀਂ ਕੋਈ ਲੈਂਦਾ, ਕਿਉਂਕਿ ਕੋਈ ਲੈਂਦਾ ਨਹੀਂ ਨਾ ਇਹ ਚੀਜ਼ਾਂ ਇਹਨਾਂ ਨੂੰ।
ਮੈਂ ਤੁਹਾਨੂੰ ਦੱਸਦੀ, ਜਦ ਮੈਂ ਹਰੀਪੁਰ ਤੋਂ ਪੰਜ ਸਾਢੇ ਤਿੰਨ ਸੌ ਦੀ ਲੈ ਕੇ ਆਈ ਤੇ ਹੁਣ ਮੈਂ ਉੱਧਰ ਭੈਣ ਦੀ ਵੀਡੀਓ ਦੇਖੀ, ਸੁੱਖੋ ਭੈਣ ਨੇ, ਪਤਾ ਨਹੀਂ ਇਹਨਾਂ ਨੇ ਜਾਸਮੀਨ ਉਹਨਾਂ ਨੂੰ ਲਿਆ ਕੇ ਦੇਣੀ ਸੀ, ਹਜ਼ਾਰ ਰੁਪਏ ਦੀ, ਪੰਦਰਾਂ ਸੌ ਦੀ, ਐਂ ਕੁੰਡੀਆਂ ਦੱਸਣ।
ਦੱਸਦੇ ਆ
ਕਹਿੰਦੇ ਮਿਹਨਤ ਬਹੁਤ ਲੱਗਦੀ ਆ।
ਮਿਹਨਤ ਬਹੁਤ ਲੱਗਦੀ ਆ, ਪਰ
ਪਹਿਲਾਂ ਲਾਲ ਲਾਲ ਜਿਹੀਆਂ ਹੁੰਦੀਆਂ ਸੀ ਉਹ, ਕਾਹਦੀਆਂ ਹੁੰਦੀਆਂ ਸੀ ਉਹ?
ਨਹੀਂ ਸੁਣ ਮੇਰੀ ਗੱਲ, ਹੁੰਦੀ ਪੱਥਰ ਦੀ ਉਹਦੀ ਉਹ ਵੀ ਉਹ ਵੈਸੇ ਹੁੰਦੀ ਤੀ, ਉਹ ਉੱਪਰ ਚੜਾ ਦਿੰਦੇ ਸੀ ਪੱਥਰ।
ਉਹ ਲਾਲ ਲਾਲ ਜੀ ਹੁੰਦੀ ਸੀ ਨਾ। ਨਹੀਂ, ਪਰ ਖੜਕਦੀ ਵੀ ਤੀ ਉਹ, ਇਹ ਖੜਕਦੀ ਨਹੀਂ ਹੈਗੀ ਇੰਨੀ ਆ,
ਚਾਰੀ ਦੇ ਖੜਕ ਦੀ ਪਤਾ ਕਾਤੇ ਨਹੀਂ, ਇਹ ਠੋਸ ਆ, ਠੋਸ ਪੱਥਰ ਦੀ ਬਣੀ ਹੋਈ ਆ।
ਇਹ ਭਾਰੀ ਆ। ਹਾਂ
ਜਿਹੜੀਆਂ ਉਹ ਪਹਿਲਾਂ ਬਣੀਆਂ ਹੁੰਦੀਆਂ ਜਿਹੜੀ ਖੜਕਦੀਆਂ, ਉਹ ਹਲਕੇ ਪੱਥਰ ਦੀ ਤੇ ਹਲਕੀ ਘਸਾ ਘਸਾ ਕੇ ਬਣਾਈ ਹੋਈ ਆ,
ਹਾਂ ਹਾਂ, ਤਾਂ ਹੀ ਫਿਰ ਤਾਂ ਦਾਦੀ ਜਦ ਦਾਦੀ ਨੇ ਮਸਾਲਾ ਕੁੱਟਣਾ, ਉਹ ਤਿੰਨ ਚਾਰ ਘਰਾਂ ਨੂੰ ਆਪੇ ਪਤਾ ਲੱਗਾ ਖੜਕਾ ਹੋਣਾ ਜ਼ਿਆਦਾ ਹਨਾ।
ਖੜਕਾ ਹੋਣਾ। ਇਹ ਜਿਹੜੀ ਠੋਸ, ਇਹ ਬੀਬੀ ਲੈ ਕੇ ਆਈ ਸੀ ਸੌ ਰੁਪਈਏ ਦੀ, ਘੱਟੋ ਘੱਟ ਚੱਕੀ ਉੱਪਰ ਨੂੰ ਮਾੜੀ ਕੁੰਡੀ, ਘੱਟੋ ਘੱਟ ਇਹਨੂੰ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂ, ਤੇ ਹੁਣ ਦੇਖ ਹੁਣ ਦੇ ਸਮੇਂ ਵਿੱਚ ਨਹੀਂ ਮਨਿੰਦਰ ਡੈਡੀ, ਤੁਹਾਡੀ ਉਮਰ ਕਿੰਨੀ ਹੋ ਗਈ ਤੁਹਾਡੀ?
ਕਿਹਦੀ? ਮੇਰੀ ਚੌਂਤੀਵਾਂ ਸਾਲ ਆ।
ਫੇਰ ਫੇਰ ਵੱਧ ਹੋ ਗਈ ਆ।
ਇੰਨਾ ਕਿ ਹੋਇਆ ਪੰਦਰਾਂ ਹੀ ਸੋਲਾਂ ਸਾਲ ਹੋਏ ਆਪਣੇ ਵਿਆਹ ਤੇ। ਮੈਨੂੰ ਇੰਨਾ ਪਤਾ ਦੋ ਤਿੰਨ ਸਾਲ ਪਹਿਲਾਂ ਲੈ ਕੇ ਆਈ ਸੀ ਬੀਬੀ ਹਰੀਗੜ੍ਹ ਸਾਹਿਬ ਤੋਂ। ਜਦ ਸਾਡੇ ਨਾਲ ਇੱਥੇ ਤਰਖਾਣਾ ਦੀ ਗੱਡੀ ਜਾਂਦੀ ਹੁੰਦੀ ਸੀ, ਉਹ ਹਰ ਸਾਲ ਗੱਡੀ ਲੈ ਕੇ ਜਾਂਦੇ ਹੁੰਦੇ ਸੀ, ਜਦ ਲੈ ਕੇ ਆਈ ਸੀ ਬੀਬੀ।
ਅੱਛਾ, ਹੁਣ ਮੇਰੀ ਗੱਲ ਸੁਣੋ, ਅੱਜ ਤੁਹਾਨੂੰ ਮੈਂ ਵੀ ਕਹਿਣਗੇ ਭੈਣ ਭਾਈ,
ਹਾਂ ਹਾਂ ਦੇਖੋ
ਪਤਾ ਕਿਆ, ਮਨਿੰਦਰ ਅੰਦਰ ਸੁੱਤਾ, ਮੈंने ਰੋਟੀ ਬਣਾ ਲੈਣੀ ਆ, ਤੁਸੀਂ ਬਸ ਮੈਨੂੰ ਮਸਾਲਾ ਮਸਾਲਾ ਕੁੱਟ ਕੇ ਦੇ ਦਿਓ, ਮੈਂ ਤੜਕਾ ਆਪਾ ਲਾ ਦੇਣਾ।
ਤੂੰ ਰੋਟੀ ਪਾ, ਕੋਈ ਗੱਲ ਨਹੀਂ। ਦੇਖੋ ਪਤਾ ਕਿਆ ਗੱਲ ਆ ਜੀ, ਘਰ ਦੇ ਕੰਮਾਂ ਦੇ ਵਿੱਚ ਸਾਨੂੰ ਸ਼ਰਮ ਤਾਂ ਕਰਨੀ ਨਹੀਂ ਚਾਹੀਦੀ, ਜਿਹੜੇ ਸਾਡੇ ਕਰਨ ਵਾਲੇ ਆ ਸਾਨੂੰ ਕਰ ਲੈਣੇ ਚਾਹੀਦੇ ਆ। ਨੰਬਰ ਦੋ, ਹੁਣ ਅਸੀਂ ਬਾਹਰ ਚਲੇ ਜਾਂਦੇ ਹਾਂ, ਵਿਦੇਸ਼ਾਂ ਚਲੇ ਜਾਂਦੇ ਹਾਂ, ਉੱਥੇ ਵੀ ਅਸੀਂ ਆਪਣੀ ਆਪ ਰੋਟੀ ਪਾਣੀ ਬਣਾ ਕੇ ਖਾਂਦੇ ਹਾਂ। ਬਹੁਤ ਵੀਰ ਭੈਣਾਂ ਭਰਾਵਾਂ ਨੂੰ ਪਤਾ ਹੀ ਆ ਵੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਵੀ ਜਦੋਂ ਕਿਸੇ ਪਰ ਇੱਕ ਦੂਜੇ ਪਰ ਮਜਬੂਰੀ ਆਉਂਦੀ ਆ, ਜਾਂ ਹਸਬੈਂਡ ਹਸਬੈਂਡ ਆ ਜਾਂ ਵਾਈਫ ਆ ਜਾਂ ਘਰ ਵਾਲਾ ਜਾਂ ਘਰ ਵਾਲੀ ਆ, ਇੱਕ ਦੂਜੇ ਪਰ ਜਦੋਂ ਮਜਬੂਰੀਆਂ ਜਾਂ ਕੋਈ ਬਿਮਾਰ ਠਮਾਰ ਹੁੰਦਾ ਤਾਂ ਇੱਕ ਦੂਜੇ ਦਾ ਉਹ ਸਾਥ ਦਿੰਦੇ ਆ, ਹਨਾ। ਸਾਨੂੰ ਵੀ ਇੱਦਾਂ ਹੀ ਆਪਣੇ ਘਰ ਦੇ ਕੰਮਾਂ ਦੇ ਵਿੱਚ ਵੀ ਜ਼ਰੂਰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਪਰ ਜਿਹੜੇ ਕੰਮ ਕਰਨ ਵਾਲੇ ਆ, ਜਿੱਦਾਂ ਹੁਣ ਮੰਨ ਲਓ ਕਹਿੰਦੀ ਜੀ ਚਲੋ ਚੱਲ ਜੀ, ਕਹਿੰਦੀ ਕੁੰਡੀ ਸੋਟੇ ਦੇ ਨਾਲ ਤੁਸੀਂ ਮਸਾਲਾ ਕੁੱਟ ਲਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈ, ਮੈਂ ਕੁੱਟ ਦੇਣਾ, ਟੈਨਸ਼ਨ ਨਾ ਲਈ ਗਿਆ।
ਮੈਂ ਤੁਹਾਨੂੰ ਆਹ ਸਮਾਨ ਪਾ ਕੇ ਦੇ ਦਿੰਦੀ, ਕਿੰਨਾ ਕਿੰਨਾ ਕੁ ਪਾਉਣਾ ਤੁਸੀਂ।
ਹਾਂ ਤੂੰ ਮਸਾਲਾ ਮਸੂਲਾ ਆਹ ਦੇਖ ਲਓ ਜੀ, ਤੁਸੀਂ ਕਹੋਗੇ ਵੀ ਸ਼ਾਇਦ ਅਸੀਂ ਗੱਲਾਂ ਨਾ ਕਹਿੰਦੇ ਆ, ਘੱਟੋ ਘੱਟ ਡੇਢ ਮੁੱਠੀ ਅਸੀਂ ਲਸਣ ਦੀ ਪਾਤੀ ਆ।
ਭਾਈ ਸਾਨੂੰ ਛੋਲੇ ਦੀ ਤਰੀ ਤਾਂ ਮੈਨੂੰ ਸਵਾਦ ਲੱਗਦਾ, ਤੁਹਾਨੂੰ ਐਵੇਂ ਕਹਾਂ ਵੀ ਮੈਂ ਤਾਂ ਪਾ ਦਿੰਦੀ ਆ ਇਹ।
ਹਲਦੀ
ਹਲਦੀ, ਬਸ ਨੂਣ ਪਾਉਣਾ, ਹੋਰ ਸਾਰਾ ਮਸਾਲਾ ਹੈਗਾ, ਜਿਵੇਂ ਆਦਾ ਲਸਣ, ਟਮਾਟਰ, ਸਾਰਾ ਕੁਝ ਤਾਂ ਹੈਗਾ, ਹੋਰ ਮਸਾਲਾ ਪਾਉਣ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ। ਹੂੰ, ਹੋਰ ਕਿਆ ਪਾਉਣਾ ਇਹ 'ਚ?
ਬਸ ਮਿਰਚਾਂ ਹੈਗੀਆਂ, ਆਦਾ ਹੈਗਾ, ਲਸਣ ਹੈਗਾ, ਬਸ ਆਹੀ ਮਸਾਲਾ ਹੁੰਦਾ ਹੈ।
ਲਿਆ।
ਜੀਰਾ ਆਪਾਂ ਤੜਕੇ ਨੂੰ ਪਾ ਲੈਣਾ, ਬਸ ਹੋਰ ਕੁਝ ਨਹੀਂ ਪਾਉਣਾ।
ਆ ਪਿਆਜ਼ ਵੀ ਕੁੱਟਣਾ, ਆਲੂ ਵੀ ਕੁੱਟਣੇ ਆ।
ਹਾਂਜੀ, ਆਲੂ ਰਹਿਣ ਦਿਓ, ਆਲੂ ਇਹਦੇ ਵਿੱਚੇ ਰਹਿਣ ਦੇ, ਮੈਂ ਧੋਤੇ ਹੋਏ ਨੇ, ਮੈਂ ਇਹਦੇ ਵਿੱਚੇ ਕੱਟ।
ਹਾਂ, ਮੈਂ ਸਮਝਦਾ ਸ਼ਾਇਦ ਆਲੂ ਵੀ ਕੁੱਟਣੇ ਆ ਨਾਲੇ।
ਤੁਸੀਂ ਆਹ ਸਮਾਨ ਕੁੰਡੀ 'ਚ ਪਾ ਲਿਓ, ਆਲੂ ਵਿੱਚੇ ਰਹਿਣ ਦਿਓ, ਇੱਕ ਸਾਈਡ ਨੂੰ ਰੱਖ ਲਿਓ, ਇਹਦੇ ਵਿੱਚ ਚੀ- ਥੱਲੇ ਥਾਲ ਏਦਾਂ ਹੀ ਚੱਕ ਲਿਓ, ਪਾਣੀ ਨੁੱਚੜਦਾ ਨਾ।
ਆ ਜਾ ਆ ਜਾ, ਛੋਟਾ ਫੜਾ ਦੇ ਹੁਣ ਚਰਨਜੀਤ ਮੈਨੂੰ।
ਲੈ ਫੜੋ।
ਲਓ ਜੀ। ਅੱਛਾ ਲਿਆ, ਉਹ ਆ ਤਾਂ ਤਾਰ ਦੇ ਆਕਾ ਵਾਸਤੇ ਚੜਾ ਕੇ ਰੱਖਿਆ ਤੇ।
ਇਹ ਇਹਦੇ ਵਿੱਚੇ ਰੱਖਣਾ ਇਹਨੂੰ, ਮੈਂ ਇੱਥੇ ਲਿਫਾਫੇ ਨੂੰ ਰੱਖਦੀ ਆ। ਇਹ ਜਿੱਦਾਂ ਕੋਈ ਛਿਪਕਲੀ ਕੋਈ ਹੋਰ ਚੀਜ਼ ਮੂੰਹ ਲਾ ਦਿੰਦੀ ਹੈ ਸੋਟੇ ਨੂੰ, ਮੈਂ ਇਹਨੂੰ ਉੱਤੇ ਲਿਫਾਫਾ ਚੜਾ ਕੇ ਉੱਪਰ।
ਅੱਛਾ, ਉਹਨੂੰ ਵੀ ਮਸਾਲਾ ਸਵਾਦ ਲੱਗਦਾ ਹੈ ਛਿਪਕਲੀ ਨੂੰ।
ਉਹ ਨਹੀਂ ਗੱਲ ਹੈਗੀ, ਹੁਣ ਆਪਾਂ ਤਾਂ ਧੋ ਕੇ ਰੱਖਣਾ ਸੋਟਾ, ਉਹ ਕਈ ਵਾਰੀ ਜਾਨਵਰ ਕੋਈ ਮੂੰਹ ਲਾ ਜਾਵੇ ਤੇ ਆਪਾਂ ਨੂੰ ਕਿਆ ਪਤਾ ਲੱਗਣਾ, ਆਪਾਂ ਧੋਂਦੇ ਤਾਂ ਹੈਗੇ ਫਿਰ ਵੀ।
ਹਾਂ ਹਾਂ,
ਹੁਣ ਮੈਂ ਇਹਨੂੰ ਧੋ ਕੇ ਸਵਾਰ ਕੇ ਸੁਕਾ ਕੇ ਨਾ ਲਿਫਾਫਾ ਚੜਾ ਕੇ ਉੱਪਰ ਰੱਟ ਪਾ ਦਿੰਦੀ ਹੁੰਦੀ ਹਾਂ, ਫਿਰ ਜੇ ਕੁੱਟਣਾ ਤਾਰ ਦੇਣਾ, ਇਹ ਫੇਰ ਚੜਾ ਦੇਣਾ।
ਚਲੋ ਠੀਕ ਹੈ, ਲਿਆ। ਠੀਕ ਆ ਠੀਕ ਆ ਠੀਕ ਆ। ਲਾ ਜੀ ਲੱਗ ਗਏ ਜੀ, ਲਓ ਜੀ ਲੱਗ ਗਏ ਆਪਾਂ ਆਪਣੀ ਡਿਊਟੀ ਪਰ, ਕੰਮ ਪਰ। ਤੇ ਜੇ ਕਹਿੰਦਾ ਰੋਟੀ ਖਾਣੀ ਆ ਨਾ ਸ਼ਾਮ ਨੂੰ ਤਾਂ ਮਾੜਾ ਮੋਟਾ ਹੱਥ ਪੱਲਾ ਤਾਂ ਦੇਖੋ ਹਿਲਾਉਣਾ ਪੈਂਦਾ ਜੀ। ਤੇ ਬਾਕੀ ਹੁਣ ਆਪਾਂ ਬਣਾ ਲਈਏ ਐਨ ਮਸਾਲਾ ਐਨ ਢੰਗ ਨਾਲ ਕੁੱਟ ਕੇ, ਫਿਰ ਤੁਹਾਨੂੰ ਆਪਾਂ ਮਿਲਦੇ ਆ। ਅਲਾਨ ਹੋ ਗਿਆ ਜੀ ਸਾਡਾ ਰੈਡੀ, ਤੇ ਹੁਣ ਕੁੱਟਣੇ ਆ ਜੀ ਵਿੱਚ ਪਾ ਕੇ ਛੋਲੇ ਦੇ, ਤੇ ਜਿਹਨੂੰ ਆਪਾਂ ਸਬਜ਼ੀ ਨੂੰ ਕਹਿ ਸਕਦੇ ਹਾਂ ਘੋਟਵੀਂ ਸਬਜ਼ੀ। ਸਬਜ਼ੀ ਕਹਿੰਦੇ ਜਿਹੜੀ ਛੋਲਿਆਂ ਦੀ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ, ਜਾਨ ਬਣਦੀ ਆ ਸਰੀਰ ਦੇ ਵਿੱਚ ਤੇ ਭੁੱਖ ਵੀ ਬਹੁਤ ਲਾਉਂਦੀ ਆ ਇਹ ਸਬਜ਼ੀ। ਤੇ ਲਓ ਮਸਾਲਾ ਤਿਆਰ, ਲਿਆ ਫੜਾ ਛੇਤੀ ਲਿਆ ਚਾਰਨੀ। ਪਤਾ ਕਿਆ ਹੈ, ਮੀਂਹ ਹੁਣ ਹੈਗਾ ਦਬਿਆ ਹੋਇਆ, ਮੈਂ ਵੀ ਇੱਕ ਦੋ ਕੰਮ ਕਰਨਾ, ਮੈਂ ਬੀਬੀ ਨੂੰ ਰੋਟੀ ਵੀ ਦੇ ਕੇ ਆਉਣੀ ਆ। ਲਿਆ ਛੇਤੀ ਲਿਆ ਔਰ ਨੂੰ ਲੈ ਫੜ ਫੜ ਇਹਨੂੰ।
ਹੁਣ ਆਹ ਨਾ ਦਿਖਾਇਓ।
ਇਹ ਚ ਕਿਆ? ਅੱਛਾ, ਤੇਲ ਪਾਇਆ ਚ ਮਸਾਲੇ ਨੂੰ ਹੈ।
ਨਹੀਂ, ਮਾੜਾ ਕੱਢ ਜਾਵੇ।
ਤੜਕੇ ਨੂੰ ਜਾਂ ਲੈ ਲਵਾਂ ਨਾ ਇਹਦੇ ਨਾਲ।
ਮੜੇ ਚੁੱਪੜ ਕੇ ਖਾਓ, ਚੁੱਪੜ ਕੇ ਦੇਖੀ ਕਿੰਨਾ ਸਵਾਦ।
ਨਹੀਂ, ਮੈਂ ਨਹੀਂ ਲੈਣੀ ਚੋਪੜ ਕੇ ਬਾਅਦ, ਤੂੰ ਮੈਨੂੰ ਮਾੜੀ ਚਟਣੀ ਪਾ ਦੇ।
ਪਾ ਲਓ, ਪਾ ਲਓ। ਇੰਨੇ ਕੁ ਹੋਰ ਦੇ।
ਹਾਂ, ਮਾੜੇ ਹੋਰ ਪਾ ਦੇ ਬਸ। ਹਾਂ ਬਈ ਅੰਗਦ, ਓ ਅੰਗੂ ਅਜੇ ਥੋੜੇ ਗੁੱਸੇ ਹੋਇਆ ਬਈ। ਇਹ ਕਹਿੰਦਾ ਮੈਨੂੰ ਕੋਈ ਚੱਕਦਾ ਹੀ ਨਹੀਂ। ਕਿਆ ਕਰੀਏ, ਸਾਰੇ ਬੀਜੀ ਆ ਯਾਰ ਅੱਜ ਇਹਨਾਂ ਦਾ ਘਰ ਇਹ ਨਹੀਂ ਚੱਕੂਗੇ ਕਾਉਗੇ ਹੈ। ਹਾਂ ਦੱਸ।
ਸਮਾਨ ਹੀ ਸਮਾਨ ਫੈਲਾਇਆ ਪਿਆ ਇਹਨੇ।
ਚੱਲ ਕੋਈ ਨਹੀਂ, ਨਿਆਣੇ ਖੜਾਉਂਦੇ ਹੀ ਹੁੰਦੇ ਆ ਸਮਾਨਾਂ ਨੂੰ। ਹਾਲਾ ਵੀ ਰੈਡੀ ਕਰ ਲਿਆ ਤੇ ਹੁਣ ਛੋਲਿਆਂ ਦੀ ਆ ਗਈ ਜੀ ਵਾਰੀ ਇਹਨਾਂ ਦੀ ਘੋਟਣ ਦੀ। ਹਾਂ, ਕਿਆ ਕਹਿਣਾ ਤੂੰ, ਕਿਆ ਕਹਿਣਾ ਦੱਸ।
ਇਹਨੂੰ ਥੋੜੇ ਥੋੜੇ ਕਰਕੇ ਹੀ ਕੁੱਟ ਹੋਣੇ ਨੇ, ਸਾਰੇ ਨਹੀਂ ਕੁੱਟ ਹੋਣੇ। ਐਨੇ ਕੁ ਕੁੱਟ ਲਓ, ਫਿਰ ਇਹ ਕੱਢ ਨਹੀਂ, ਇਹ ਕੱਢ ਕੇ ਫਿਰ ਹੋਰ ਪਾ ਦੂੰਗੀ।
ਹੋਰ ਪਾ ਦੇ, ਹੋਰ ਪਾ ਦੇ ਥੋੜ੍ਹੀ।
ਹਾਂ, ਇਹ ਕਹਿੰਦੇ ਮੈਨੂੰ ਖਾਣ ਨੂੰ ਦੋ ਛੋਲੇ।
ਆਏ ਨਾ ਦੇ, ਹੋਰ ਕਾਲਾ ਨਾ ਦੇ ਦੀ।
ਨਹੀਂ, ਮੈਂ ਹੋਰ ਵੀ ਤੋਂ ਕੱਢ ਕੇ ਲੈ।
ਥੋੜਾ ਦੇ ਚੰਗੀ ਤਾਂ।
ਥੋੜਾ ਹੀ ਆ, ਦੇਖੋ ਲੈ।
ਦੁੱਧ ਮੰਗਦਾ ਵਿਚਾਰਾ, ਭੁੱਖਾ ਉਹ।
ਹੁਣ ਦੁੱਧ ਮੰਗੋ।
ਤੂੰ ਇਹਨੂੰ ਕੋਈ ਗੱਲ ਨਹੀਂ, ਮੈਂ ਕੁੱਟਦਾ ਤੂੰ ਆ ਰੱਖ ਦੇ ਹੁਣ। ਨਾਲੇ ਕੋਈ ਚੀਜ਼ ਲਿਆ ਦੇ ਮੈਨੂੰ ਵੀ ਜਿਹਦੇ ਵਿੱਚ ਮੈਂ ਫੱਕ ਜੀ ਪਾ ਦੇਵਾਂ। ਆ ਪਿਆ ਨਾ ਚੁੰਨੀ ਜੀ ਖੜਦਾ ਲਿਆਉਂਦੇ ਆ। ਆਓ ਸਾਨੂੰ ਪਤਾ ਤੇਰਾ, ਤੂੰ ਕਾਕਾ ਦਾ ਤੂੰ ਰਾਬੀ ਬੰਦਾ, ਮੈਨੂੰ ਪਤਾ ਨਹੀਂ ਤੇਰਾ। ਤੂੰ ਕੁੱਟਦਾ ਮੇਰਾ ਕੁੱਟੂਗਾ ਅੰਗਦ, ਕੁੱਟ ਦੇ, ਕੁੱਟ ਦੇ। ਚਲੋ ਜੀ, ਹੁਣ ਆਪਾਂ ਕੁੱਟ ਲਈਏ ਇਹਨੂੰ ਛੋਲਿਆਂ ਨੂੰ ਤੇ ਉਸ ਤੋਂ ਬਾਅਦ ਚ ਮਿਲਦੇ ਆਪਾਂ। ਕਿਆ ਕਹਿਤਾ ਤੈਨੂੰ ਕਿਸੇ ਨੇ? ਕੋਈ ਕਿਸੇ ਨੇ ਕੋਈ ਕਿਹਾ ਤੈਨੂੰ? ਕਿਹਾ? ਤੇ ਲੋ ਜੀ, ਕੋਟ ਤੇ ਜੀ ਆਪਾਂ ਨੇ ਕੁੱਟਤੇ ਛੋਲੇ ਤੇ ਹੁਣ ਪੈਣੇ ਆ ਜੀ ਸਬਜ਼ੀ ਦੇ ਵਿੱਚ। ਲੈ ਜੀ, ਆਹ ਕਿਆ ਕਰਨ ਲੱਗੀ? ਆਹ ਕਿਆ ਕਰਿਆ?
ਪਹਿਲਾਂ ਪਾਣੀ ਪਾਤਾ ਮੈਂ, ਜਿਹੜਾ ਪਹਿਲਾਂ ਕੁੱਟੇ ਤੁਸੀਂ ਨੇ। ਪਾਣੀ ਪਾ ਕੇ ਫਿਰ ਇਹਨੂੰ ਕੱਢ ਦੇਣੇ, ਪੱਤ ਦੇ ਨਿਕਲ ਜਾਣੇ ਨੇ। ਆ ਗਾੜੀ ਗਾੜੀ ਹੋ ਜਾਣੀ।
ਅੱਛਾ, ਪਾਣੀ ਪਾਉਣਾ ਪੈਂਦਾ ਇਹ ਚ?
ਹੋਰ ਆ ਦੇਖੋ, ਏਦਾਂ ਤੁਸੀਂ ਜਿਹੜਾ ਪਹਿਲਾਂ ਕੁੱਟੇ ਸੀ, ਹੁਣ ਇਹਦੇ ਚ ਨੂੰ ਆ ਦੇਖੋ, ਪੱਤ ਪੱਤ ਉੱਪਰ ਰਹਿ ਜਾਣੇ ਆ, ਬਾਕੀ ਸਾਰੀ ਗਰੇਵੀ ਜੀ ਥੱਲੇ ਚੱਲ ਜਾਣੀ ਆ।
ਅੱਛਾ,
ਉਹ ਮੈਂ ਪਾ ਦੇਣੀ ਵਿੱਚ। ਇਹ ਵੀ ਏਦਾਂ ਹੀ ਕਰਨਾ, ਇਹ ਚ ਪਾਣੀ ਪਾ ਕੇ ਇਹਨੂੰ ਪਤਲੇ ਕਰ ਲੈਣਾ। ਫਿਰ ਉਹ ਪਾਣੀ ਰਿੱਝ ਜੂਗਾ, ਨਾਲੇ ਨਾਲੇ ਜਿਹੜੇ ਆਹ ਪੱਤ ਜੇ ਸਾਰੇ ਬਾਹਰ ਆ ਜਾਣੇ।
ਨਹੀਂ ਪੱਤ ਦਾ ਕਿਆ ਚੱਕਰ ਹੈ ਜੇ ਪੱਤ ਨਾਲ ਚਲੇ?
ਪੱਤ ਅੰਦਰ ਖਰਾਬ ਕਰ ਦੇਣੀ ਇਹ। ਹੁਣ ਤੁਹਾਨੂੰ ਦਿਖਦੇ ਨਹੀਂ, ਹੁਣ ਉਹ 'ਚ ਦੇਖਿਓ ਕਿਵੇਂ ਨਿਕਲਣੇ।
ਅੱਛਾ,
ਹਜੇ ਤਾਂ ਦਿਖਦੇ ਨਹੀਂ, ਐਂ ਲੱਗਦਾ ਵੀ ਬਸ ਗਰੇਵੀ ਜੀ ਉਹ ਆ।
ਉਹ ਥੱਲੇ ਬੈਠ ਜੂਗਾ।
ਹਾਂ, ਆ ਜਿੱਦਾਂ ਇਹਦੇ ਵਿੱਚ ਆ ਦੇਖੋ, ਮੈਂ ਖਲਾ ਜਾਣੇ ਆਹ ਗਰੇਵੀ ਜੀ ਥੱਲੇ ਇਹਨੇ ਇਹਨੇ ਗਾੜੀ ਕਰਨੀ ਤਰੀ। ਲੈ, ਇੰਨਾ ਪੱਤ ਕਿੱਥੇ ਖਰਾਬ ਨਹੀਂ ਕਰੂਗਾ ਅੰਦਰ ਆਪਣੇ।
ਆ ਜਿਹੜੀ ਗਲੀਆਂ ਜੀਆਂ ਨੇ ਇਹ ਚ ਆ ਜਾਣ। ਲੈ ਇੰਨਾ ਕੂੜਾ ਖਰਾਬ ਨਹੀਂ ਕਰੂਗਾ।
ਇਹ 'ਚ ਪਾਣੀ ਹੋਰ ਪਾ।
ਪਾਉਣੀ ਆ ਕੱਢ ਕੇ ਫੇਰ ਪਤਾ ਸਾਰੇ ਇਹਦੇ ਵਿੱਚ ਤੇ ਸਾਰੇ ਚ ਪਾ ਕੇ ਥੱਲੇ ਨਿਚੜ ਜੂਗਾ, ਠੀਕ ਹੈ ਨਾ? ਹਾਂ, ਇਹਦੀ ਗਾੜੀ ਹੋਣੀ, ਅਸਲੀ ਚੀਜ਼ ਤਾਂ ਹੈ।
ਇਹ ਛੋਲੇ ਕਿੱਥੇ ਗਏ?
ਛੋਲੇ ਕੁੱਟ ਤੇ ਤੁਸੀਂ ਨੇ ਉਹ ਬਾਕੀ ਛੋਲੇ ਉਹਦੇ ਵਿੱਚ ਪਾ ਤੇ ਸੱਤ ਛੋਲੇ ਵੀ ਪਾਉਣੇ ਆਪਾਂ। ਇਹ ਵੀ ਇਹਦੇ ਵਿੱਚ ਆਇਓ ਢੇਰੀ ਕਰ ਦੇਣਾ ਹਿਲਾ ਕੇ, ਜੇ ਜਿਹੜੀ ਵੱਟਾਂ ਜੀਆਂ ਨੇ ਮਤਲਬ ਉਹ ਸਾਰੀ ਖੁੱਲ ਜਾਣ ਵਿੱਚ ਢੋਲੇ। ਹੁਣ ਇਹੀ ਮੈਂ ਇਹਨੂੰ ਫੇਰ ਮੁੱਦੀ ਮਾਰ ਦੇਣਾ ਤੇ ਥੋੜਾ ਜਿਹਾ ਚ ਪਾਣੀ ਪਾ ਕੇ ਫੇਰ ਉਹ ਚ ਪਾ ਦੇਣਾ।
ਇਹ ਕੱਢ ਦੇਣੇ ਉਹਦੇ ਵਿੱਚ ਫਿਰ।
ਦੇਖ ਇਹ ਆ ਨਿਕਲ ਗਏ।
ਓਕੇ,
ਹੁਣ ਇਹ 'ਚ ਥੋੜਾ ਜਿਹਾ ਦੋਨਾਂ ਵਿੱਚ ਪਾਣੀ ਪਾ ਕੇ ਫੇਰ ਹਿਲਾ ਕੇ ਪਾਣੀ ਪਾ ਦੇਣਾ। ਅੱਜ ਮਨਿੰਦਰ ਵੀ ਪਤਾ ਨਹੀਂ ਅੰਕਲ ਨੂੰ ਅੱਜ ਕਿਹਾ ਹੋਇਆ। ਇੱਕ ਗੱਲ ਹੈਗੀ, ਜਿੱਦਣ ਸਾਨੂੰ ਕੋਈ ਕੰਮ ਬਹੁਤ ਜ਼ਰੂਰੀ ਹੁੰਦਾ ਉਦੋਂ ਨਿਆਣਿਆਂ ਨੂੰ ਪੱਕੀ ਮਤੀ ਵੀ ਹੁੰਦੀ ਵੀ ਅੱਜ ਅਸੀਂ ਵੀ ਨਹੀਂ ਚੁੱਪ ਕਰਨਾ, ਕੁਛ ਹੋ ਜਾਵੇ। ਆ ਗਈ, ਆ ਗਈ।
ਬਸ ਸਬਜ਼ੀ ਤਾਂ ਤਿਆਰ ਹੈ ਹੁਣ।
ਹਾਂ, ਬਸ ਆ ਪਾਣੀ ਥੋੜਾ ਜਿਹਾ ਪਾ ਕੇ ਰਿੱਝ ਚ ਪਾ।
ਤੇ ਮੈਂ ਬੀਬੀ ਨੂੰ ਵੀ ਰੋਟੀ ਲੈ ਕੇ ਆਉਣੀ, ਉਹ ਵੀ ਦਵਾਈ ਦੇਣੀ, ਥੋੜ੍ਹਾ ਲੇਟ ਹੋ ਗਿਆ ਅੱਜ ਆਪਾਂ ਹਨਾ।
ਪਤਾ ਕਿਆ, ਇਹਨੂੰ ਟਾਈਮ ਲੱਗਦਾ ਮਨਿੰਦਰ ਜਿਹੜੀ ਸਬਜ਼ੀ ਬਣਾਉਣ ਤਾਂ। ਹੁਣ ਕਈ ਭੈਣ ਭਾਈ ਇਦਾਂ ਹੀ ਬਣਾਉਂਦੇ ਵੀ ਛੋਲੇ ਪਾ ਤੇ ਆਲੂ ਕੱਟ ਕੇ ਪਾ ਤੇ ਰਝਾ ਲਏ। ਹੁਣ ਆਪਾਂ ਆਹ ਚੀਜ਼ ਕਰਦੇ ਆ ਨਾ, ਇਹਦੇ ਕਰਕੇ ਥੋੜਾ ਜਿਹਾ ਆਪਾਂ ਟਾਈਮ ਲੱਗਦਾ। ਖਾ ਲੈ ਦੇਖੋ, ਲੈ ਇੰਨਾ ਕੂੜਾ ਆਪਾਂ ਖਾ ਲੈਂਦੇ?
ਉਹ ਤੇਰੀ ਗੱਲ ਠੀਕ ਆ।
ਇਹ ਛੋਲਿਆਂ ਦੇ ਪੱਤ ਨੇ ਉੱਪਰਲੇ।
ਹੋਰ ਪਾ ਲਾ ਮੈਂ ਕਹਿੰਦਾ ਪਾਣੀ ਕਿ ਨਹੀਂ
ਪਾਉਣ ਤਾਂ ਹੋਰ ਪਾ ਲੈਂਦੇ ਥੋੜਾ ਜਿਹਾ, ਪਰ ਵੈਸੇ ਮੇਰੇ ਹਿਸਾਬ ਨਾਲ
ਰਹਿਣ ਦੇ, ਇੰਨਾ ਤਾਂ ਜੀ ਇਹ ਕੂੜਾ ਹੈ ਹਨਾ, ਪਤਾ ਹੈ ਖਰਾਬ ਕਰਦਾ ਹਨਾ।
ਹਾਂ, ਜਿੱਦਾਂ ਛੋਲਿਆਂ ਦੇ ਉੱਪਰ ਦਾ ਪੱਤ ਹੁੰਦਾ, ਛਿਲਕਾ ਹੁੰਦਾ, ਉਹ ਇੰਨਾ ਅੰਦਰ ਥੋੜੀ ਜਾਊਗਾ, ਖਰਾਬ ਨਹੀਂ ਕਰੂਗਾ ਇਹ।
ਨਹੀਂ ਹੂੰ
ਹਾਂ, ਇਹ ਆਪਾਂ ਕਿਆ ਕਰਦੇ ਹੁੰਦੇ, ਡੰਗਰਾਂ ਨੂੰ ਪਾ ਦਿੰਦੇ ਹੁੰਦੇ ਆ, ਚੰਗਾ ਹੁੰਦਾ। ਇਹ ਮੈਂ ਤੁਹਾਨੂੰ ਲਿਫਾਫੇ 'ਚ ਪਾ ਕੇ ਦਊਂਗੀ, ਕੱਟੀ ਦੇ ਮੂਹਰੇ ਜਿਹਦੇ ਸਿੱਟੀ ਵੇ ਤੂੜੀ ਉਹਦੇ ਉੱਪਰ ਸਿੱਟ ਦਿਓ, ਕੱਟੀ ਫਿਰ ਐ ਨਾ ਖਾ ਲੈਣੀ ਤੂੜੀ ਸਾਰੀ।
ਠੀਕ ਹੈ। ਤੇ ਹੁਣ ਵਿੱਚ ਪਾ ਦੇਣਾ ਇਹਦੇ ਆਹ ਸਭ ਗ੍ਰੇਵੀ।
ਹਾਂ, ਆ ਦੇਖੋ, ਹੁਣ ਇਹਦੇ ਨਾਲ ਤਾਂ ਅਸਲੀ ਚੀਜ਼ ਗਾੜੀ ਬਣਨੀ ਹੈ। ਜਿੱਦਾਂ ਮੈਂ ਪਾਣੀ ਪਾ ਕੇ ਪਹਿਲਾਂ ਆਲੂ ਧਰ ਤੇ ਛੋਲੇ ਪਾ ਤੇ ਹੁਣ ਆਹ ਪਾ ਦੇਣੀ ਆ। ਲੈ ਹੁਣ ਦੇਖਿਓ ਸਬਜ਼ੀ ਐ ਨਾਲ ਜਿੱਦਾਂ ਕਹਿੰਦੇ ਹੁੰਦੇ, ਤੁਸੀਂ ਕਹੋਗੇ ਕਿਆ ਕਹਿੰਦੇ।
ਚਿਕਨ ਬਣਦਾ ਹੁੰਦਾ, ਗੱਲ ਖਤਮ।
ਹਾਂ, ਹੁਣ ਆਹ ਚੀਜ਼ ਆ, ਹੁਣ ਅਸਲੀ ਅਸਲੀ ਤਾਂ ਇਹਦੀ ਤਰੀ ਬਣਨੀ।
ਮੀਟ ਤੇ ਮੀਟ ਵਰਗਾ ਸਵਾਦ।
ਹੁਣ ਇਹਨੇ ਰਿੱਝਣਾ, ਰਿੱਝ ਕੇ ਨੇ ਫਿਰ
ਪੰਜ ਦਸ ਮਿੰਟ ਲੱਗ ਜਾਣਗੇ, ਜਾਨੂੰ ਮੈਂ ਆਪਣੇ ਕੱਪੜੇ ਕੁੱਪੜੇ ਪਾ ਲਵਾਂ।
ਹਾਂ ਹਾਂ, ਪਾ ਲਓ।
ਠੀਕ ਆ, ਮੈਂ ਵੀ ਜਾਣਾ, ਮੈਂ ਪਹਿਲਾਂ ਬੀਬੀ ਨੂੰ ਦਵਾਈ ਦੂਈ ਦੇ ਕੇ ਰੋਟੀ ਖਿਲਾ ਕੇ ਫੇਰ ਜਾਊਂਗਾ। ਹਾਂ, ਕਿਆ ਹੈ ਕਿਆ? ਸਬਜ਼ੀ ਕਰਕੇ ਰੈਡੀ ਤੇ ਹੁਣ ਚੱਲੇ ਆ ਮਾਤਾ ਕੋਲ, ਤੇ ਮਾਤਾ ਕੋਲ ਲੈ ਕੇ ਚੱਲੇ ਆ ਜੀ ਆਪਾਂ ਰੋਟੀ ਪਾਣੀ। ਤੇ ਚੱਲ ਠੀਕ ਆ ਚਾਚੀ, ਤੂੰ ਮੈਨੂੰ ਫੋਨ ਕਰਦੀ ਜੇ ਕੋਈ ਆਇਆ, ਮੈਂ ਚੱਲਿਆ ਬੀਬੀ ਕੋਲ ਨੂੰ। ਠੀਕ ਆ, ਚੱਲਦੇ ਹਾਂ ਹੁਣ ਘਰ ਨੂੰ ਤੇ ਜਾ ਕੇ ਮਿਲਦੇ ਆ ਮਾਤਾ ਨੂੰ। ਗੱਡੀ ਸਟਾਰਟ, ਗੱਡੀ ਨੂੰ ਲੱਗੇ ਆ ਜੀ ਸਟਾਰਟ ਕਰਨ, ਆਪਾਂ ਗੱਡੀ 'ਤੇ ਜਾਵਾਂਗੇ ਕਿਉਂਕਿ ਮੌਸਮ ਆ ਜਿਹੜਾ ਬਹੁਤ ਖਰਾਬ ਆ ਜੀ, ਮੀਂਹ ਵਾਲਾ ਮੌਸਮ ਆ। ਤੇ ਥੋੜ੍ਹਾ ਜਿਹਾ ਇਹਦਾ ਕੰਮ ਆ ਜੀ, ਉਹ ਥੋੜ੍ਹੀ ਵੈਂਪਰਾਂ ਦੀ ਕਹਿੰਦੇ ਵੀ ਜਿਹੜੇ ਫਿਊਜ਼ ਫਾਜ ਹੁੰਦੇ ਆ ਮੋਟਰ ਦੇ, ਉਹ ਗਏ ਆ ਜੀ ਹੁਣ ਖਰਾਬ ਹੋ ਗਏ, ਉਹ ਪਵਾਉਣੇ ਆ।
ਤੇ ਚੱਲਦੇ ਹਾਂ ਆਪਾਂ ਪਹਿਲਾਂ ਮਾਤਾ ਕੋਲ, ਫਿਰ ਜਾਵਾਂਗੇ ਜੀ ਆਪਾਂ ਇਲੈਕਟ੍ਰੀਸ਼ੀਅਨ ਕੋਲ ਲੈ ਕੇ ਗੱਡੀ ਨੂੰ। ਪਹੁੰਚ ਗਿਆ ਮਾਤਾ ਕੋਲ ਰੋਟੀ ਪਾਣੀ ਲੈ ਕੇ, ਤੇ ਬੈਠੀ ਆ ਜੀ ਸਾਡੀ ਬੀਬੀ। ਹਾਂ ਬੀਬੀ, ਸਤਿ ਸ੍ਰੀ ਅਕਾਲ,
ਹਾਂ, ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ, ਮਹਾਰਾਜ ਸਾਹਿਬ ਨੂੰ ਰਾਜੀ ਰੱਖੇ।
ਕਿਵੇਂ ਆਵਾਂ?
ਬਸ ਠੀਕ ਹੈ, ਅੰਗਦ ਨਹੀਂ ਆਇਆ?
ਅੰਗਦ ਵੀ ਇੱਥੇ ਬੀਬੀ, ਤੈਨੂੰ ਪਤਾ ਤਾਂ ਹੈ ਡਿਊਟੀ ਦਾ ਔਖਾ ਹੁੰਦਾ।
ਹਾਂ
ਇੱਕ ਨਾ ਇੱਕ ਦਿਨ ਜੇ ਉਹ ਤਾਂ ਗਈ ਹੋਈ ਕਿਤੇ ਰਿਸ਼ਤੇਦਾਰੀ 'ਚ ਤਾਂ ਮੈਂ ਹੁੰਦਾ, ਜੇ ਮੈਂ ਜਾਊਂਗਾ ਤਾਂ ਉਹ ਹੋਊਗੀ, ਇੱਕ ਤਾਂ ਬੈਠਣਾ ਹੀ ਪੈਣਾ ਡਿਊਟੀ ਪਰ, ਕਿਆ ਕਰੀਏ।
ਹਾਂ ਹਾਂ ਤਾਂ ਬੈਠਣਾ ਹੀ ਹੈ।
ਫਿਰ ਹੁਣ ਅੰਗਦ ਦੀ ਵੀ ਡਿਊਟੀ ਸਖਤਾਈ ਹੋਊਗੀ ਹੁਣ।
ਹਾਂ, ਅੰਗਦ ਖਰਾਬ ਹੋ ਗਿਆ।
ਹਾਂ, ਲਿਆਂਦੀ ਆ ਰੋਟੀ ਅੱਜ ਬਣਾਈ ਆ ਸਬਜ਼ੀ ਉਹਦੀ ਛੋਲਿਆਂ ਦੀ ਤਰੀ।
ਅੱਛਾ ਅੱਛਾ।
ਹੂੰ, ਦਵਾਈ ਲੈ ਲਈ?
ਰੋਟੀ ਖਾ ਕੇ ਲਾਉਂਗੀ, ਬੁਰਕੀ ਖਾਊਂਗੀ।
ਬੁਰਕੀ ਕਾਤੇ
ਭੁੱਖ ਨਹੀਂ ਹਾਲੀ ਹੈਗੀ, ਦਿਨ ਚੜਾ ਲੱਗੂਗੀ।
ਮਾੜੀ ਮੋਟੀ ਨਾ ਚਾਹ ਦੇ ਨਾਲ ਰਾਸ ਲੈ ਲਿਆ ਕਰ, ਤੈਨੂੰ ਬਹੁਤ ਵਾਰ ਕਹਿ ਲਿਆ ਵੀ ਰਾਸ ਲੈ ਕੇ ਤੈਨੂੰ ਲੱਗਦਾ ਮੈਨੂੰ ਭੁੱਖ ਨਹੀਂ ਤਾਂ ਰਾਸ ਨਾਲ ਆਪਣੀ ਫਿਰ ਦਵਾਈ ਟਾਈਮ ਨਾਲ ਲੈ ਹੋ ਜਾਂਦੀ ਆ।
ਹਮ, ਲੈ ਲੈਂਦੀ ਹਾਂ।
ਜਿਵੇਂ ਹੁਣ ਉਹਦੇ 'ਚ ਬੀ ਪੀ ਦੀ ਵੀ ਦਵਾਈ ਆ, ਵੱਧ ਗਿਆ ਫਿਰ ਤੂੰ ਕਿਆ ਕਰੂੰਗੀ?
ਹਾਂ ਮੈਂ
ਉਹ ਦਵਾਈ ਨਾਲ ਕਿੰਨਾ ਕੁ ਠੀਕ ਲੱਗਦਾ ਹੁਣ?
ਠੀਕ ਹੈ, ਕਿਤੇ ਕਿਤੇ ਹੁੰਦੀ ਹੈ।
ਪਹਿਲਾਂ ਨਾਲੋਂ ਕਿੰਨਾ ਕੁ ਫਰਕ ਲੱਗਦਾ ਸੌਆਂ ਵਿੱਚੋਂ?
ਫਰਕ ਹੈ,
ਸੌਆਂ ਚੋਂ ਕਿੰਨਾ
ਖਾਸਾ ਫਰਕ।
ਖਾਸਾ ਕਿੰਨਾ ਕਹਿ ਸਕਦੇ? ਪੰਜਾਹ, ਸੱਠ, ਸੱਤਰ, ਅੱਸੀ,
ਅੱਧ ਹੈ।
ਪੰਜਾਹ ਕੁ ਪਰਸੈਂਟ।
ਹਮ।
ਕਿਉਂ
ਕਿਤੇ ਕਿਤੇ ਦੌਰਾ ਜਿਹਾ ਪੈ ਜਾਂਦਾ।
ਕਿਤੇ ਕਿਤੇ ਮਤਲਬ ਮਾੜਾ ਮੋਟਾ ਉੱਠਦਾ ਨਾ, ਮਤਲਬ ਹੌਲ ਜੇ ਦੌਰਾ ਨਾ ਕਹਿ ਬੀਬੀ, ਹੌਲ ਕਹਿ ਵੀ, ਹੌਲ ਕਦੇ ਕਿਤੇ ਉੱਠਦੇ।
ਹਾਂ, ਹੌਲੀ ਹੌਲੀ ਉੱਠਦਾ।
ਚੱਲ ਕੋਈ ਨਹੀਂ, ਹੌਲੀ ਹੌਲੀ ਬੀਬੀ ਆਪੇ ਸਾਰਾ ਕੁਛ ਠੀਕ ਹੋ ਜਾਣਾ। ਤੇ ਹੋਰ ਵੱਡਾ ਬਾਈ
ਬਸ ਠੀਕ ਹੈ, ਗਿਆ ਕੰਮ ਪਰ।
ਡਿਊਟੀ 'ਤੇ ਗਿਆ ਹੋਇਆ?
ਹਾਂ।
ਚਲ ਹੋਰ ਨਵੀਂ ਤਾਜੀ?
ਮਨਿੰਦਰ?
ਮਨਿੰਦਰ ਸਕੂਲ ਉਹਦੇ ਪੇਪਰ ਸ਼ੁਰੂ ਆ, ਟੈਸਟ ਜੇ।
ਅੱਛਾ, ਫਿਰ ਉਹਨੂੰ ਛੁੱਟੀ ਹੋਊਗੀ।
ਹੂੰ ਛੁੱਟੀ ਕਿਵੇਂ ਹੋਊਗੀ?
ਹਾਂ, ਉਹਦੇ ਟੈ ਨਾ
ਦੋ ਵਜੇ ਛੁੱਟੀ ਹੋਣੀ ਆ, ਛੁੱਟੀ ਦੋ ਵਜੇ ਹੀ ਹੋਊਗੀ ਉਹਨੂੰ।
ਨਾ, ਜਿਹੜੀਆਂ ਉੱਤੇ ਬਾਅਦ ਮਿਲੀ ਕਰਦੀਆਂ।
ਕਾਹਦੇ ਬਾਅਦ ਮਿਲਦੀ ਉਹਨੂੰ? ਹੁਣ ਕਿਹੜੀ ਛੁੱਟੀਆਂ ਮਿਲਣੀਆਂ ਉਹਨੂੰ? ਕੋਈ ਵੀ ਨਹੀਂ ਮਿਲਣੀ, ਉਹ ਤਾਂ ਠੰਡ ਦੀਆਂ ਮਿਲਣਗੀਆਂ।
ਅੱਛਾ।
ਹਾਂ, ਹੁਣ ਹਾਲੇ ਸਤੰਬਰ ਦੇ ਵਿੱਚ ਜਾ ਕੇ ਜਿਹੜੀ ਛੁੱਟੀਆਂ ਹੁੰਦੀਆਂ ਆਪਣੀਆਂ ਇਹਦੀਆਂ ਸ਼ਹੀਦੀ ਜੋੜ ਮੇਲੇ ਦੀਆਂ, ਠੰਡ ਦੀਆਂ, ਉਹ ਬਸ ਉਹ ਹੁੰਦੀਆਂ, ਹੋਰ ਤਾਂ ਕੋਈ ਛੁੱਟੀ ਨਹੀਂ ਹੁਣ ਹੈਗੀ। ਉਹ ਸਰਕਾਰੀ ਛੁੱਟੀਆਂ ਆਉਣ ਵਿੱਚ ਉਹ ਗੱਲ ਵੱਖਰੀ ਆ ਵੀ ਹਾਂ ਭਾਈ ਕੋਈ ਸਰਕਾਰੀ ਛੁੱਟੀ ਆ। ਉਹ ਸਕੂਲ ਵੱਲ ਤੇ ਹੁਣ ਕੋਈ ਇੱਕਣ ਛੁੱਟੀਆਂ ਨਹੀਂ ਹੈਗੀਆਂ।
ਹੂੰ
ਗਰਮੀ ਦੀ ਛੁੱਟੀਆਂ ਤਾਂ ਹੋ ਲਈਆਂ ਇਹਨੂੰ ਹੁਣ, ਬਸ ਜਿਹੜੀਆਂ ਸਰਦੀ ਦੀਆਂ ਗਰਮੀਆਂ ਤਾਂ ਠੰਡ ਨੂੰ ਸ਼ਹੀਦੀ ਜੋੜ ਮੇਲੇ ਚੱਲਣੇ ਆ, ਉਹਨਾਂ ਦੀ ਸ਼ਹਾਦਤ, ਉਹਨਾਂ ਵਾਸਤੇ ਛੁੱਟੀਆਂ ਹੁੰਦੀਆਂ।
ਹੂੰ ਹੂੰ।
ਹੋਰ
ਹੋਰ ਠੀਕ ਹੈ, ਬੈਠੀ ਹੈ।
ਹੂੰ ਮੀਂਹ ਵੀ ਮੀਂਹ ਦਾ ਨਾਂ ਨਹੀਂ ਹਟਦਾ, ਕਿਆ ਕਰੀਏ ਮੀਂਹ ਦਾ।
ਹੂੰ। ਮੀਂਹ ਹਟਦਾ ਹੀ ਨਹੀਂ, ਕਹਿੰਦੇ ਹੜ੍ਹ ਆਏ ਪਏ।
ਬਹੁਤ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਗਿਆ, ਲੋਕਾਂ ਦੀਆਂ ਮੈਸਾਂ, ਮਕਾਨ, ਬਹੁਤ ਭਾਰੀ ਨੁਕਸਾਨ ਹੋ ਗਿਆ ਬੀਬੀ।
ਹਾਂ। ਹੂੰ।
ਜਿਹੜਾ ਕਦੇ ਪੂਰਾ ਨਹੀਂ ਹੋਣਾ।
ਮੈਸਾਂ ਹੜ ਗਈਆਂ ਲੱਖ ਲੱਖ ਦੀਆਂ, ਦੋ ਦੋ ਲੱਖ ਦੀਆਂ।
ਚੱਲ ਵੀ ਮੈਂ ਤਾਂ ਹੁਣ ਕਿ ਬੰਦਾ ਕਰੇ ਕਿਆ, ਇੱਥੇ ਬੇਬਸ ਆ।
ਹਾਂ।
ਹੁਣ ਰੱਬ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ। ਜੇ ਆਪਾਂ ਕਹੀਏ ਸਰਕਾਰਾਂ ਦਾ ਦੋਸ਼ ਆ ਜਾਂ ਥੋ- ਤੇਰੇ ਮੇਰੇ ਵਰਗੇ ਦਾ ਦੋਸ਼ ਆ, ਆਪਣਾ ਕਿਸੇ ਦਾ ਦੋਸ਼ ਨਹੀਂ। ਕਾਹਤੇ? ਕਿਉਂਕਿ ਇਹ ਤਾਂ ਅਕਾਲ ਪੁਰਖ ਦੀ ਮਰਜ਼ੀ ਆ ਕਿ ਨਹੀਂ।
ਹੂੰ।
ਹੁਣ ਉਹਦੇ ਮੂਹਰੇ ਕਿਹਦਾ ਜ਼ੋਰ ਆ? ਕਿਸੇ ਦਾ ਕੋਈ ਜ਼ੋਰ ਨਹੀਂ ਚੱਲਣਾ।
ਹੂੰ।
ਜੋ ਉਹਨੇ ਕਰਨਾ ਹੈ, ਜੋ ਕਰਦਾ ਹੈ, ਭਲੇ ਲਈ ਉਹ ਚੰਗੇ ਲਈ ਉਹ ਕਰਦਾ ਹੈ। ਪਰ ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਹੁਣ ਤਾਂ ਜਿਹੜਾ ਘਾਟਾ ਹੋ ਗਿਆ ਉਹ ਪੂਰਾ ਤਾਂ ਨਹੀਂ ਚਲੋ ਹੋਣਾ, ਵੀ ਪਰਮਾਤਮਾ ਹੁਣ ਤਾਂ ਆਪਣਾ ਮਿਹਰ ਭਰਿਆ ਹੱਥ ਰੱਖ।
ਹਟਦਾ ਹੀ ਨਹੀਂ।
ਹਟਦਾ ਨਹੀਂ। ਹੁਣ ਜੀਜੇ ਨੇ ਵੀ ਗਏ ਹੋਏ ਦੱਸ ਕੱਲ੍ਹ ਦੇ ਬਾਗੜ ਨੂੰ,
ਹੂੰ।
ਉਹਨਾਂ ਦਾ ਕਿ ਮੀਂਹ ਉੱਧਰ ਕਿਆ ਪੈਂਦਾ ਕਿਆ ਨਹੀਂ, ਹੁਣ ਪਤਾ ਹੀ ਨਹੀਂ ਕਿਸੇ ਨੂੰ ਹਲੇ।
ਨਾ।
ਵੀ ਭਾਈ ਦੇਖੋ, ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ ਕਿ ਨਹੀਂ, ਉਹਨਾਂ ਦੀ ਵੀ ਯਾਤਰਾ ਨੂੰ ਸਫਲ ਕਰੇ।
ਹਾਂ।
ਯਾਤਰਾ ਵੀ ਕਰਮਾਂ ਵਾਲਿਆਂ ਨੂੰ ਆ, ਕਿਤੇ ਊਂ ਘਰ ਬੈਠਿਆਂ ਨੂੰ ਥੋੜ੍ਹੀ ਆ।
ਨਾ।
ਮਾਸੜ ਦੇ ਲਾ ਸਾਹਿਬ ਨੂੰ ਲੈ ਗਏ ਆਪਣੇ ਯਾਰਾਂ ਦੋਸਤਾਂ ਨੂੰ, ਚਲੋ ਚਲੋ ਚਲੋ।
ਹੂੰ। ਵਧੀਆ ਹੈ।
ਸਹੀ ਗੱਲ ਆ, ਕਰਨੀ ਵੀ ਚਾਹੀਦੀ ਹੈ ਯਾਤਰਾ, ਕਿਉਂਕਿ ਯਾਤਰਾ ਨਾਲੇ ਸਾਰਾ ਕੁਛ ਆ ਕਿ ਨਹੀਂ।
ਹੂੰ। ਹਾਂ।
ਹੁਣ ਕਿਆ ਕਰੀਏ, ਮੀਂਹ ਹਟਣਾ, ਫੇਰ ਮੀਂਹ ਆ ਗਿਆ, ਦੱਸ ਕਿਆ ਕਰੀਏ ਮੀਂਹ ਦਾ।
ਨਹੀਂ ਹਟਣਾ ਨਹੀਂ, ਕਹਿੰਦੇ ਤਿੰਨ ਚਾਰ ਦਿਨ ਹਟਣਾ ਨਹੀਂ।
ਅਠਾਈ ਤਰੀਕ ਤੱਕ ਆ, ਅਜੇ ਛੱਬੀ ਆ, ਦੋ ਦਿਨ ਹੋਰ ਪੈਣਾ।
ਬੱਲੇ।
ਬਾਕੀ ਉਸ ਉਹਦੇ ਰੰਗਾਂ ਦਾ ਕਿਹਨੂੰ ਭੇਤ ਆਇਆ ਬੀਬੀ ਕਿ ਨਹੀਂ।
ਹੂੰ।
ਹੋਰ ਨਵੀਂ ਤਾਜੀ?
ਬਸ ਠੀਕ ਠਾਕ ਹੈ।
ਚੱਲ ਮੈਂ ਮਾੜਾ ਜਾਇਆ ਮੈਂ ਬਾਜ਼ਾਰ ਨੂੰ, ਮੈਂ ਗੱਡੀ ਦਿਖਾ ਕੇ ਆਉਣੀ ਆ, ਉਹ ਜਿਹੜਾ ਬੈਂਪਰ ਜਿਹਾ ਖਰਾਬ ਜਿਹਾ ਹੋ ਗਿਆ ਇੱਕ, ਉਹਦਾ ਫਿਊਜ਼ ਉੜ ਗਿਆ, ਉਹ ਠੀਕ ਕਰਵਾ ਕੇ ਲੈ ਕੇ ਆਉਣਾ।
ਅੱਛਾ।
ਹੂੰ
ਚੱਲ ਕੋਈ ਨੀ।
ਠੀਕ ਆ, ਮਿਲਦੇ ਆ ਜੀ ਆਪਾਂ ਹੁਣ ਤੁਹਾਨੂੰ ਸ਼੍ਰੀ ਚਮਕੌਰ ਸਾਹਿਬ ਜਾ ਕੇ। ਪਹੁੰਚੇ ਆ ਦੀਪੇ ਬਾਈ ਕੋਲ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੈ ਬਾਈ ਅੱਜ ਫੇਰ ਤੇਰੇ ਕੋਲ ਪਹੁੰਚੇ ਆ। ਯਾਰ ਪਤਾ ਨਹੀਂ ਕਿਆ ਗੱਲ ਹੋਈ ਹੈ, ਚਲਦੀ ਚਲਦੀ ਬੰਦ ਹੋ ਗਈ ਹੈ ਬਾਈ, ਚੱਕਰ ਕਿਆ ਹੋ ਗਿਆ ਹੋਊਗਾ?
ਹਾਂ, ਦੇਖਦੇ ਦੇਖਦੇ ਕਿਆ ਕਿ ਫਿਊਜ਼ ਫਾਜ਼ ਉੜ ਗਿਆ ਹੋਣਾ।
ਫਿਊਜ਼ ਦਾ? ਅੱਛਾ ਫਿਊਜ਼ ਵੀ ਹੁੰਦਾ ਹੈ ਨਾ ਇਹਨੂੰ।
ਹਾਂ।
ਅੱਛਾ ਮੋਟਰ ਵੀ ਨਹੀਂ ਬੋਲਦੀ ਨਾ ਮੈਨੂੰ ਲੱਗਦਾ
ਬੋਲਦੀ ਨਹੀਂ।
ਇਹ, ਤਾਂ ਹੀ ਫਿਰ ਵੀ ਉਹਦੇ ਕਰਕੇ ਫਿਊਜ਼ ਕਰਕੇ ਹੋਊਗਾ।
ਕੋਈ ਗੱਲ
ਚਲੋ ਦੇਖੋ ਬਾਕੀ ਹੁਣ ਬਾਈ ਲੱਗਿਆ ਖੋਲਣ। ਸੁੱਚ ਕਰ ਦੇਵਾਂ ਬੰਦ ਕਾ ਲੱਗੀ ਰਹਿਣ ਦੇਵਾਂ?
ਨਹੀਂ ਹੈ।
ਅੱਛਾ ਮੈਂ ਬੈਟਰੀ ਕਰਕੇ ਕਹਿਣਾ, ਚੱਲ ਹੁਣ ਤਾਂ ਤੁਹਾਡੇ ਕੋਲ ਆਇਆ ਹੋਇਆ, ਡਾਊਨ ਵੀ ਹੁੰਦੀ ਹੈ ਮਾੜੀ, ਬੈਟਰੀ ਲਾ ਕੇ ਸਟਾਰਟ ਤਾਂ ਕਰ ਲੂੰਗਾ। ਮੈਂ ਵੀ ਆ ਲੱਗ ਗਿਆ ਅਰਥ ਤੇ ਲੱਗੀ ਹੋਈ ਅਸਲ ਬੰਦਾ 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 ਲੈ ਵੀ ਹੁਣ ਕਰੰਟ ਦਾ ਦੇਖਣਾ ਬਾਈ ਨੇ ਵੀ ਆਉਂਦਾ ਕਿ ਨਹੀਂ ਆਉਂਦਾ।
ਹਾਂ ਹਾਂ
ਕਰੰਟ ਨਹੀਂ ਆਉਂਦਾ।
ਕਰੰਟ 'ਚ ਪ੍ਰੋਬਲਮ ਹਾਂਜੀ, ਕਰੰਟ 'ਚ ਪ੍ਰੋਬਲਮ ਆ।
ਕਰੰਟ 'ਚ ਪ੍ਰੋਬਲਮ ਆ। ਹਾਂਜੀ।
ਹੁਣ ਦੇਖਦੇ ਆ ਹੁਣ ਵੀ ਕਾਰਨ ਕਿਆ।
ਇਹ ਫਿਊਜ਼ ਵੀ ਇੱਧਰ ਆ, ਮੈਂ ਕਹਿੰਦਾ।
ਇਹ ਇਹਦੇ ਫਿਊਜ਼ ਇਹ ਮੈਨੂੰ ਇਹਦੇ ਥੱਲੇ ਵੀ ਹੁੰਦੇ ਆ, ਆਹ ਵੀ ਲੱਗੇ ਹੋਏ ਆ ਡੱਬੀ ਜੀ।
ਨਹੀਂ, ਇਹ ਨਹੀਂ, ਉੱਧਰ ਉੱਧਰ।
ਅੱਛਾ, ਮੈਨੂੰ ਨਹੀਂ ਪਤਾ ਬਾਈ, ਇਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ। ਜਿਹੜਾ ਆਹ ਫਿਊਜ਼ ਆ ਬਾਈ, ਆਹ ਕਾਹਦਾ?
ਇਹ ਇਹ ਨਹੀਂ ਤਾਂ ਹੋਰ।
ਅੱਛਾ, ਇਹ ਚੀਜ਼ ਹੋਰ ਆ। ਹੈ ਲੱਭ ਗਿਆ ਜੀ ਨੁਕਸ। ਨੁਕਸ ਹੈਗਾ ਜੀ, ਕਹਿੰਦੇ ਫਿਊਜ਼ ਉੜ ਗਿਆ ਤਾਂ ਉਹਦੇ ਕਰਕੇ ਜਿਹੜੇ ਇਹ ਪਾਣੀ ਵਾਲੇ ਪੈਂਪਰ ਆ ਵੀ ਇਹ ਖਰਾਬ ਹੋ ਗਏ। ਤੇ ਤੇ ਸੱਚੀ ਗੱਲ ਕਹੀ ਆ ਕਿਸੇ ਨੇ ਬਾਈ, ਕਹਿੰਦਾ ਗੁਰੂ ਬਿਨਾਂ ਗਤ ਨਹੀਂ, ਪਾਣੀ ਬਿਨਾਂ ਰਤ ਨਹੀਂ। ਐਦਾਂ ਹੀ ਆ ਬਾਈ, ਫਰਕ ਤਾਂ ਪੈਂਦਾ ਹੀ ਆ ਚੀਜ਼ ਦਾ। ਲੈ ਬਾਈ, ਆ ਕਿਆ ਬਾਤ ਆ ਬਾਈ, ਇਹ ਹਾਲ ਹੈ। ਆ ਕਿਆ ਬਾਤ ਆ ਦੀਪੇ ਬਾਈ। ਜੇ ਮੈਂ ਕਹਿੰਦਾ ਹੋਰ ਕੋਲ ਮੈਂ ਚਲੇ ਜਾਂਦਾ, ਪਤਾ ਨਹੀਂ ਅਗਲੇ ਨੇ ਕਿਆ ਨੁਕਸ ਕੱਢ ਦੇਣਾ ਦਾ। ਫਰਕ ਹੁੰਦਾ ਆਪਣੇ ਆਪਣੇ ਬੰਦੇ ਦਾ ਹੈ।
ਚੱਲ ਕੋਈ
ਧੰਨਵਾਦ ਦੀਪੇ ਬਾਈ ਤੇਰਾ। ਇਹ ਵੈਸੇ ਬਾਈ ਗਰਮ ਗੁਰਮ ਹੋ ਕੇ ਸੜ ਜਾਂਦਾ ਜਾਂ ਵੈਸੇ ਹੀ?
ਉਹਦੀ ਲੋਡ ਪੈ ਸੜ ਜਾਂਦਾ ਉਹਦਾ।
ਅੱਛਾ, ਲੋਡ ਪੈ ਜਾਂਦਾ ਜਦ ਹੈ। ਠੀਕ ਆ। ਲਓ ਜੀ, ਹੋ ਵੀ ਗਈ ਕਿਰਪਾ ਬਾਬੇ ਨਾਨਕ ਦੀ ਤੇ ਦੀਪੇ ਬਾਈ ਨੇ ਬਚਾ ਦਿੱਤੇ ਮੇਰੇ ਪੈਸੇ, ਇਹਦਾ ਫੇਰ ਤੇ ਦਿਲੋਂ ਧੰਨਵਾਦ। ਚਲੋ ਜੀ, ਬਾਕੀ ਹੁਣ ਫੇਰ ਤੋਂ ਮੀਂਹ ਪੈ ਰਿਹਾ ਜੀ ਪੂਰਾ ਐਨ ਜ਼ੋਰਾਂ ਨਾਲ। ਦੀਪੇ ਬਾਈ, ਹੈ ਕੋਈ ਮਾੜੀ ਮੋਟੀ ਵੀ ਕਦੋਂ ਹਟੂਗਾ ਇਹ?
ਅੱਜ ਦਾ ਦਿਨ ਦੱਸਦੇ ਆ ਵੀ ਅੱਜ ਦਾ ਦਿਨ ਇਹ ਆ, ਕੱਲ੍ਹ ਨੂੰ ਹਟ ਜਾਏਗਾ।
ਵੀ ਕੱਲ੍ਹ ਨੂੰ ਹਟ ਜਾਊਗਾ? ਬਾਈ ਬਹੁਤ ਨੁਕਸਾਨ ਹੋ ਗਿਆ ਦੀਪੇ ਬਾਈ।
ਬਹੁਤ ਜ਼ਿਆਦਾ।
ਹਾਲੇ ਚਲੋ ਆਪਣੇ ਸ਼ਹੀਦਾਂ ਦੀ ਧਰਤੀ ਲਾ ਲਓ ਹਨਾ ਵੀ ਤਾਂ ਬਚਾਓ ਆ, ਨੁਕਸਾਨ ਆ।
ਹਾਂ, ਇੱਥੇ ਆਪਣਾ ਨੁਕਸਾਨ ਨਹੀਂ ਹੈਗਾ, ਆਪਣਾ ਨੁਕਸਾਨ ਨਹੀਂ ਹੈਗਾ।
ਪਰ ਇੱਧਰ ਨੂੰ ਬਾਈ ਅਲਰਟ ਕਰਤਾ ਇੱਧਰ ਨੂੰ ਬੇਲੇ ਵੱਲ ਨੂੰ ਪਿੰਡਾਂ ਨੂੰ।
ਇੱਧਰ ਹੈ ਦਰਿਆ ਚੜਿਆ ਦਰਿਆ,
ਹਾਂ, ਦਰਿਆ ਚੜਿਆ ਪਿਆ, ਟੁੱਟਿਆ ਪਿਆ। ਇੱਧਰ ਨੂੰ ਕਹਿੰਦੇ ਅਲਰਟ ਕਰਤਾ ਲੋਕਾਂ ਨੂੰ ਵੀ ਭਾਈ ਕਿਸੇ ਵੀ ਟਾਈਮ ਦਰਿਆ ਚੜ੍ਹ ਸਕਦਾ, ਵੀ ਆਪਣਾ ਬਚਾਓ ਕਰ ਲਓ।
ਦਰਿਆ ਕਰਕੇ ਹੋ ਗਿਆ।
ਸਕੂਲਾਂ ਨੂੰ ਵੀ ਛੁੱਟੀਆਂ ਕਰਤੀਆਂ ਕੁਝ ਸਕੂਲਾਂ ਨੂੰ, ਬੇਲੇ ਪਾਣੀ ਬਹੁਤ ਚੜਿਆ ਹੋਇਆ, ਛੁੱਟੀਆਂ ਵੀ ਕਰਤੀਆਂ ਕੁਝ ਸਕੂਲਾਂ ਨੂੰ ਵੀ ਭਾਈ ਅੱਜ ਛੁੱਟੀ ਕਰ ਦਿਓ।
ਅੱਛਾ।
ਬਾਕੀ ਹੁਣ ਦੇਖੋ ਕੱਲ੍ਹ ਦਾ ਮੌਸਮ ਕਿਆ ਕਹਿੰਦਾ, ਪਰਮਾਤਮਾ ਮੂਹਰੇ ਹੀ ਅਰਦਾਸ ਆ ਵੀ ਇਹ ਅਕਾਲ ਪੁਰਖ ਹੁਣ ਤਾਂ ਬਹੁਤ ਨੁਕਸਾਨ ਹੋ ਗਿਆ, ਵੀ ਇਹ ਘਾਟਾ ਜਿਹੜਾ ਪੂਰਾ ਨਹੀਂ ਹੋਣਾ ਛੇਤੀ ਛੇਤੀ, ਕਿ ਨਹੀਂ ਜੀ?
ਹੂੰ, ਨੁਕਸਾਨ ਜ਼ਿਆਦਾ ਹੁੰਦਾ। ਇਹ ਤਾਂ ਹੈ ਜੀ।
ਕਿਸੇ ਦੀ ਕਰਨੀ ਕਿਸੇ ਨੂੰ ਭਰਨੀ ਪੈ ਜਾਂਦੀ ਆ, ਕਿ ਨਹੀਂ ਜੀ?
ਹਾਂਜੀ ਹਾਂਜੀ।
ਚਲੋ ਬਾਕੀ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।